ਬਲੌਗ ਦੇਖ ਰਹੇ ਸਾਰੇ ਸਾਰੇ ਹੀ ਦਰਸ਼ਕਾਂ ਨੂੰ Major Mangat ਵੱਲੋਂ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿੱਥੇ ਲੜਕੀਆਂ ਨੱਚ ਰਹੀਆਂ ਨੇ, ਜਿੱਥੇ ਡਾਂਸ ਹੋ ਰਿਹਾ ਹੈ, ਮੈਂ ਤੁਹਾਨੂੰ ਲੈ ਕੇ ਆਇਆ ਹਾਂ ਇੱਕ ਪਾਰਟੀ ਤੇ। ਤੇ ਇਹ ਪਾਰਟੀ ਹੈ ਜਿਹੜੀ ਇਹ Air Canada ਵੱਲੋਂ ਕੀਤੀ ਜਾ ਰਹੀ ਹੈ। ਤਾਂ ਮੋਸਟਲੀ ਇੱਥੇ ਜਿਹੜੇ ਹਨ ਪੰਜਾਬੀ ਲੋਕ ਨੇ ਤੇ ਪੰਜਾਬੀ ਲੋਕਾਂ ਦਾ ਜਿਹੜਾ ਐਕਟੀਵਿਟੀਜ਼ ਨੇ, ਭੰਗੜਾ ਹੈ, ਗਿੱਧਾ ਹੈ, ਉਹ ਤੁਹਾਨੂੰ ਇਸ ਬਲੌਗ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਣਗੀਆਂ। ਸੋ ਇਹ ਲੜਕੀਆਂ ਉੱਥੇ ਜਿਹੜਾ ਕੰਮ ਕਰਦੀਆਂ ਨੇ ਤੇ ਨਾਲ ਦੀ ਨਾਲ ਅਸੀਂ ਕਈ ਵਾਰੀ ਹੁੰਦਾ ਕਿ ਕੰਮਾਂ ਦੇ ਉੱਪਰ ਅਸੀਂ ਇੱਕ ਦੂਸਰੇ ਨੂੰ ਮਿਲਦੇ ਗਿਲਦੇ ਹਾਂ, ਕੰਮ ਦੇ ਸੰਬੰਧ 'ਚ ਗੱਲਾਂ ਕਰਦੇ ਹਾਂ, ਲੇਕਿਨ ਕਿਸੇ ਵਿਅਕਤੀ ਦੇ ਵਿੱਚ ਕੀ ਪ੍ਰਤਿਭਾ ਹੈ, ਕੋਈ ਲੇਖਕ ਹੈ, ਕੋਈ ਪੇਂਟਰ ਹੈ, ਕੋਈ ਡਾਂਸਰ ਹੈ, ਉਹ ਸਾਨੂੰ ਨਹੀਂ ਪਤਾ ਹੁੰਦਾ। ਲੇਕਿਨ ਜਦੋਂ ਅਸੀਂ ਇਹੋ ਜਿਹੀਆਂ ਥਾਵਾਂ 'ਤੇ ਆਉਂਦੇ ਹਾਂ, ਇਹੋ ਜਿਹੀਆਂ ਪਾਰਟੀਆਂ 'ਤੇ ਆਉਂਦੇ ਹਾਂ, ਤਾਂ ਸਾਨੂੰ ਫਿਰ ਇੱਕ ਦੂਜੇ ਬਾਰੇ ਪਤਾ ਲੱਗਦਾ ਹੈ, ਇੱਕ ਦੂਜੇ ਦੇ ਪਰਿਵਾਰਾਂ ਬਾਰੇ ਪਤਾ ਲੱਗਦਾ ਹੈ। ਅਤੇ ਇੱਥੇ ਆ ਕੇ ਵੀ ਮੈਨੂੰ ਬੜਾ ਚੰਗਾ ਲੱਗਿਆ। ਸੋ ਦੇਖੋ ਕਿੰਨਾ ਖੂਬਸੂਰਤੀ ਨਾਲ ਇਹ ਕੁੜੀਆਂ ਮੂਵ ਕਰ ਰਹੀਆਂ ਨੇ, ਡਾਂਸ ਕਰ ਰਹੀਆਂ ਨੇ, ਅਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਵੀ ਜਿਹੜਾ ਹੈਗਾ ਇਹ ਚੰਗਾ ਲੱਗ ਰਿਹਾ ਹੋਵੇਗਾ। ਸੋ ਦੂਸਰੀ ਗੱਲ ਜਿਹੜੀ ਹੈ ਦੋਸਤੋ, ਕਿਉਂਕਿ ਇੱਥੇ ਕੈਨੇਡਾ ਇੱਕ ਮਲਟੀ ਕਲਚਰਲ ਕੰਟਰੀ ਹੈ, ਸੋ ਕੰਮਾਂ ਦੇ ਉੱਪਰ ਹਰ ਕੰਟਰੀ ਦੇ, ਹਰ ਦੇਸ਼ ਦੇ ਲੋਕ ਹੁੰਦੇ ਨੇ। ਸੋ ਇੱਥੇ ਵੀ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਇੱਧਰਲੇ ਪਾਸੇ ਜਿਹੜੀ ਆਡੀਅੰਸ ਬੈਠੀ ਹੈ, ਤਾਂ ਇਹਦੇ ਵਿੱਚ ਜਿਹੜੀ ਮਿਕਸ ਕਮਿਊਨਿਟੀ ਹੈ, ਜਿੱਦਾਂ ਭਾਰਤ ਤੋਂ ਤਾਂ ਹੈ ਨਹੀਂ, ਭਾਰਤ, ਪੰਜਾਬ, ਭਾਰਤ ਦੇ ਵੱਖ ਵੱਖ ਸੂਬਿਆਂ ਤੋਂ, ਜਿੱਦਾਂ ਗੁਜਰਾਤ ਤੋਂ ਹੋਏ, ਕੇਰਲਾ ਤੋਂ ਹੋਏ, ਪੰਜਾਬ ਤੋਂ ਹੋਏ, ਸੋ ਇਸ ਤਰ੍ਹਾਂ ਪਾਕਿਸਤਾਨ ਤੋਂ ਕਾਫੀ ਲੋਕ ਨੇ, ਕਰਾਚੀ ਤੋਂ ਹੋਏ, ਲਾਹੌਰ ਤੋਂ ਹੋਏ ਜਾਂ ਪਾਕਿਸਤਾਨ ਦੀਆਂ ਹੋਰ ਥਾਵਾਂ ਤੋਂ ਹੋਏ। ਇਸੇ ਤਰ੍ਹਾਂ ਅਫਗਾਨਿਸਤਾਨ ਤੋਂ ਵੀ ਕੁਛ ਫਰੈਂਡਸ ਹਨ। ਤਾਂ ਹੋਰ ਜਿਹੜੇ ਦੁਨੀਆ ਦੇ ਬਾਕੀ ਦੇਸ਼ ਨੇ, ਜਿਸ ਤਰ੍ਹਾਂ ਅਰਜਨਟੀਨਾ ਹੈ ਜਾਂ ਕਹਿ ਲਓ ਬੁਲਗਾਰੀਆ ਹੈ, ਇਟਲੀ ਹੈ ਅਤੇ ਹੋਰ ਕੰਟਰੀ ਨੇ ਜਿਹੜੇ, ਤਾਂ ਉੱਥੋਂ ਵੀ ਕਾਫੀ ਲੋਕ ਨੇ। ਸੋ ਆਪਾਂ ਜਦੋਂ ਇਹੋ ਜਿਹੀਆਂ ਥਾਵਾਂ 'ਤੇ ਮਿਲਦੇ ਹਾਂ, ਬੈਠਦੇ ਹਾਂ, ਤਾਂ ਇੱਕ ਦੂਸਰੇ ਨੂੰ ਜਾਣਨ ਦਾ ਮੌਕਾ ਮਿਲਦਾ ਹੈ। ਸੋ ਇੱਕ ਦੂਸਰੇ ਨਾਲ ਗੱਲਾਂ ਕਰਨ ਦਾ ਮੌਕਾ ਮਿਲਦਾ ਹੈ, ਇੱਕ ਦੂਜੇ ਦੀ ਫੈਮਿਲੀ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਅਤੇ ਇਹ ਜਿਹੜੀਆਂ ਗੱਲਾਂ ਨੇ ਪ੍ਰਾਈਵੇਟ ਆਪਾਂ ਕਰਨੀਆਂ ਹੁੰਦੀਆਂ ਨੇ, ਇਹ ਕੰਮਾਂ 'ਤੇ ਇੰਨੀਆਂ ਜ਼ਿਆਦਾ ਨਹੀਂ ਹੋ ਸਕਦੀਆਂ।
ਸੋ ਆਪਾਂ ਇੰਜੋਏ ਵੀ ਕਰ ਰਹੇ ਹਾਂ, ਦੇਖ ਵੀ ਰਹੇ ਹਾਂ। ਔਰ ਦੂਸਰੀ ਗੱਲ ਇਹ ਹੈ ਕਿ ਅਸੀਂ ਕੰਮਾਂ 'ਤੇ ਇੱਕ ਦੂਜੇ ਨੂੰ ਯੂਨੀਫਾਰਮ ਦੇ ਵਿੱਚ ਹੀ ਦੇਖਦੇ ਹਾਂ ਕਿ ਜਦੋਂ ਅਸੀਂ ਏਅਰਪੋਰਟ 'ਤੇ ਕੰਮ ਕਰਦੇ ਹਾਂ ਤਾਂ ਸਾਡੇ ਸਾਰਿਆਂ ਦੀ ਯੂਨੀਫਾਰਮ ਪਾਈ ਹੁੰਦੀ ਹੈ ਅਤੇ ਉਹ ਫਿਰ ਜਿਹੜਾ ਹੈ ਨਾ ਵਿਅਕਤੀ, ਉਹਨੂੰ ਤੁਸੀਂ ਉਸੇ ਰੂਪ 'ਚ ਦੇਖਦੇ ਹੋ। ਅਤੇ ਜਦੋਂ ਤੁਸੀਂ ਇੱਥੇ ਲੋਕ ਜਦੋਂ ਸੱਜ ਕੇ ਤਿਆਰ ਹੋ ਕੇ ਆਉਂਦੇ ਨੇ ਤਾਂ ਉਹ ਬਿਲਕੁਲ ਪਛਾਣੇ ਨਹੀਂ ਜਾਂਦੇ ਅਤੇ ਬੜੇ ਖੂਬਸੂਰਤ ਲੱਗਦੇ ਨੇ ਉਹਨਾਂ ਦੇ ਪਾਏ ਹੋਏ ਕੱਪੜੇ। ਅਤੇ ਉਸ ਰੂਪ 'ਚ ਆਪਾਂ ਕਦੇ ਕਿਸੇ ਨੂੰ ਸੋਚਿਆ ਹੀ ਨਹੀਂ ਹੁੰਦਾ, ਦੇਖਿਆ ਹੀ ਨਹੀਂ ਹੁੰਦਾ। ਅਤੇ ਇੱਕ ਨਵੀਂ ਜਿਹੜੀ ਤੁਹਾਨੂੰ ਖੁਸ਼ੀ, ਉਤਸ਼ਾਹ ਮਿਲਦਾ ਹੈ ਦੇਖਣ ਦਾ। ਇਹ ਜਿਹੜੀ ਪਾਰਟੀ ਸੀ, ਇਹ ਆਪਣੀਆਂ ਪੰਜਾਬੀ ਲੜਕੀਆਂ ਜਾਂ ਪੰਜਾਬੀ ਲੇਡੀਜ਼ ਵੱਲੋਂ ਔਰਗਨਾਈਜ਼ ਕੀਤੀ ਗਈ ਸੀ। ਸੋ ਇਸ ਕਰਕੇ ਇਹਦੇ ਵਿੱਚ ਜਿਹੜੀਆਂ ਪੰਜਾਬੀ ਫੈਮਲੀਆਂ ਨੇ ਉਹ ਕਾਫੀ ਨੇ। ਜਿਵੇਂ ਕਹਿ ਲਓ ਕਿ ਦੂਸਰੀਆਂ ਕਮਿਊਨਿਟੀਜ਼ ਕਈ ਵਾਰ ਇਹ ਹੁੰਦਾ ਵੀ ਉੱਥੇ ਯਾਰ ਪੰਜਾਬੀ ਸੰਗੀਤ ਹੀ ਚੱਲਣਾ ਜਾਂ ਦੂਸਰੀਆਂ ਲੈਂਗੁਏਜ ਦੇ ਸੰਗੀਤ ਇੰਨਾ ਨਹੀਂ ਚੱਲਣਾ। ਸੋ ਕਈ ਵਾਰ ਉਹਨਾਂ ਕੋਲ ਇਸ ਤਰ੍ਹਾਂ ਦਾ ਕਾਸਟਿਊਮ ਵੀ ਨਹੀਂ ਹੁੰਦਾ, ਕਾਸਟਿਊਮ ਤੋਂ ਮਤਲਬ ਇਸ ਤਰ੍ਹਾਂ ਦੀਆਂ ਡਰੈਸਾਂ ਵੀ ਨਹੀਂ ਹੁੰਦੀਆਂ, ਤਾਂ ਕਈ ਵਾਰ ਫਿਰ ਉਹ ਜੱਕ ਜਾਂਦੇ ਨੇ। ਅਤੇ ਜਿਹੜੇ ਇਟਾਲੀਅਨ ਲੋਕ ਨੇ ਉਹ ਵੀ ਮਤਲਬ ਜਿੱਦਾਂ ਪਾਰਟੀ ਆਪਦੀ ਕਰਦੇ ਨੇ, ਜਿਹੜੇ ਫਿਲਪੀਨੋ ਲੋਕ ਨੇ ਉਹ ਵੀ ਆਪਣੀ ਪਾਰਟੀ ਕਰਦੇ ਨੇ। ਇੱਥੇ ਵੀ ਫਿਲਪੀਨੋ ਲੋਕ ਕਾਫੀ ਨੇ, ਸੋ ਉਹ ਵੀ ਕਰਦੇ ਨੇ, ਲੇਕਿਨ ਓਡੀ ਵੱਡੀ ਗਿਣਤੀ 'ਚ ਨਹੀਂ ਜਿੰਨੀ ਗਿਣਤੀ 'ਚ ਪੰਜਾਬੀ ਨੇ। ਪੰਜਾਬੀ ਤਾਂ ਸਾਰਾ ਹੁਣ ਤੁਸੀਂ ਇੱਥੇ ਡਾਂਸ ਫਲੋਰ 'ਤੇ ਦੇਖੋਗੇ ਤਾਂ ਸਾਰਾ ਜਿਹੜਾ ਹੈਗਾ ਉਹ ਪੰਜਾਬੀਆਂ ਨਾਲ ਹੀ ਸਾਰਾ ਹਾਲ ਭਰਿਆ ਹੋਇਆ। ਸੋ ਆਹ ਹੋਰ ਲੜਕੀਆਂ ਆ ਗਈਆਂ, ਦੇਖੋ ਲੜਕੀਆਂ ਕਿੰਨੀਆਂ ਸੋਹਣੀਆਂ ਤਿਆਰ ਹੋਈਆਂ ਹੋਈਆਂ ਨੇ। ਸੋ ਮੈਂ ਅਤੇ ਮੇਰੀ ਬੇਟੀ ਗਏ ਸੀ ਅਤੇ ਇੱਥੇ ਜਿਹੜੀ ਆਹ ਮਿਊਜ਼ੀਕਲ ਚੇਅਰਸ ਦੀ ਗੇਮ ਹੋ ਰਹੀ ਹੈ, ਇਹਦੇ ਵਿੱਚ ਮੇਰੀ ਬੇਟੀ ਵੀ ਪਾਰਟੀਸਪੇਟ ਕਰ ਰਹੀ ਹੈ। ਸੋ ਜਸਟ ਫਾਰ ਫਨ, ਮਤਲਬ ਇੱਕ ਕਿਸਮ ਦਾ ਜਿੱਤਣਾ ਹਾਰਨਾ ਤਾਂ ਚਲੋ ਹੁੰਦਾ ਹੀ ਹੈ। ਅਤੇ ਇਹਦੇ ਵਿੱਚ ਵੀ ਦੇਖਿਆ ਕਿ ਇਹਦੇ ਵਿੱਚ ਵੀ ਤੁਹਾਡੀ ਸਮਾਰਟਨੈਸ ਪਰਖੀ ਜਾਂਦੀ ਹੈ। ਅਤੇ ਭਿੰਡਰ ਜੀ ਨੇ ਤੋਂ ਜਿਨ੍ਹਾਂ ਨੇ ਇਹ ਸਾਰੀ ਈਵੈਂਟ ਹੈ ਜਿਹੜੀ ਔਰਗਨਾਈਜ਼ ਕੀਤੀ ਹੈ, ਸਾਰੀ ਪਾਰਟੀ ਹੈ ਜਿਹੜੀ ਔਰਗਨਾਈਜ਼ ਕੀਤੀ ਹੈ। ਅਤੇ ਇੱਥੇ ਸਿੰਮੀ ਜੀ ਨੇ ਜਿਹੜੇ ਸਟੇਜ ਸਕੱਤਰੀ ਵੀ ਕਰ ਰਹੇ ਨੇ ਅਤੇ ਨਾਲ ਦੀ ਨਾਲ ਉਹਨਾਂ ਨੇ ਵੀ ਪਾਰਟੀ ਔਰਗਨਾਈਜ਼ ਕੀਤੀ ਹੈ। ਸੋ ਸ਼ੁਰੂ ਦੇ ਵਿੱਚ ਕਾਫੀ ਸਾਰੇ ਗਿਫਟ ਨੇ ਜਿਹੜੇ ਉਹ ਦਿੱਤੇ ਗਏ ਨੇ ਲੋਕਾਂ ਨੂੰ, ਤਾਂ ਉਹਦੀਆਂ ਵੀ ਮੈਂ ਤੁਹਾਨੂੰ ਝਲਕੀਆਂ ਦਿਖਾਵਾਂਗਾ। ਸੋ ਇੱਥੇ ਵੀ ਮੈਂ ਦੇਖਿਆ ਕਿ ਜਿਹੜੀ ਸਮਾਰਟਨੈਸ ਹੈ ਨਾ ਉਹ ਬਹੁਤ ਕੰਮ। ਸੋ ਇਹਦੇ ਵਿੱਚ ਹੈਗਾ ਕਿ ਫੋਕਸ, ਤੁਸੀਂ ਆਪਣੀ ਨਿਗਾਹ ਜਿਹੜੀ ਹੈਗੀ ਉਹ ਚੇਅਰ 'ਤੇ ਰੱਖਣੀ ਆ, ਖਾਲੀ ਚੇਅਰ 'ਤੇ, ਜਿੱਦਾਂ ਲੀਡਰ ਨਹੀਂ ਰੱਖਦੇ ਖਾਲੀ ਚੇਅਰ 'ਤੇ ਨਿਗਾਹ, ਸੇ ਕਦੋਂ ਜਿਹੜਾ ਹੈਗਾ ਉਹਨਾਂ ਨੂੰ ਬੈਠਣ ਦਾ ਮੌਕਾ ਮਿਲੇ, ਬਸ ਇਹੀ ਗੱਲ ਹੈ। ਇੱਕ ਚੇਅਰ ਤੋਂ ਬਾਅਦ ਦੂਸਰੀ ਚੇਅਰ 'ਤੇ ਅਤੇ ਨਾਲ ਦੀ ਨਾਲ ਤੁਸੀਂ ਮਿਊਜ਼ਿਕ ਸੁਣੀ ਜਾਣਾ। ਇੱਕ ਚੇਅਰ ਦਾ ਤੋਂ ਅੱਖ ਚੱਕਣੀ ਹੈ ਤੁਸੀਂ ਦੂਸਰੀ 'ਤੇ ਰੱਖਣੀ ਹੈ, ਜਿਉਂ ਹੀ ਮਿਊਜ਼ਿਕ ਬੰਦ ਹੁੰਦਾ ਤੁਸੀਂ ਉਸ 'ਤੇ ਫਟਾਫਟ ਬਹਿ ਜਾਣਾ। ਅਤੇ ਜਿਹੜੇ ਲੋਕ ਮਤਲਬ ਜਿਵੇਂ ਥੋੜ੍ਹੇ ਜਿਹੇ ਬੇਧਿਆਨੇ ਹੋ ਜਾਂਦੇ ਨੇ ਜਾਂ ਉਹਨਾਂ ਦਾ ਧਿਆਨ ਇੱਧਰ ਉੱਧਰ ਹੋ ਜਾਂਦਾ, ਚੇਅਰ 'ਤੇ ਨਹੀਂ ਹੁੰਦਾ ਜਾਂ ਅੱਗੇ ਪਿੱਛੇ ਹੋ ਜਾਂਦੇ ਨੇ, ਜਿਵੇਂ ਹੁਣ ਤੁਸੀਂ ਤੁਹਾਨੂੰ ਪਤਾ ਕਿ ਮਿਊਜ਼ਿਕ ਨੇ ਬੰਦ ਹੋਣਾ। ਤੁਸੀਂ ਇੱਕ ਚੇਅਰ ਛੱਡੀ ਅਤੇ ਦੋ ਚੇਅਰਾਂ ਦੇ ਵਿਚਾਲੇ ਜਿਹੜੀ ਜਗ੍ਹਾ ਉਹ ਤੁਸੀਂ ਕਵਰ ਕਰਨੀ ਆ ਫਟਾਫਟ, ਤਾਂ ਕਿ ਜੇ ਮਿਊਜ਼ਿਕ ਬੰਦ ਹੋ ਗਿਆ ਤਾਂ ਉਹ ਚੇਅਰ ਤੁਹਾਡੇ ਬਿਲਕੁਲ ਕਰੀਬ ਹੋਵੇ ਅਤੇ ਉੱਥੇ ਬਹਿ ਜਾਣਾ। ਸੋ ਸਮਾਰਟਨੈਸ ਤਾਂ ਹੁੰਦੀ ਉਹ ਹੈ। ਸੋ ਹੌਲੀ ਹੌਲੀ ਇੱਕ ਇੱਕ ਕਰਕੇ ਹਰੇਕ ਮਿਊਜ਼ਿਕ ਜਦੋਂ ਬੰਦ ਹੁੰਦਾ ਤਾਂ ਇੱਕ ਚੇਅਰ ਘੱਟ ਜਾਂਦੀ ਹੈ, ਤਾਂ ਕੋਈ ਨਾ ਕੋਈ ਜਿਹੜੀ ਲੜਕੀ ਆ ਉਹ ਨਿਕਲ ਜਾਂਦੀ ਹੈ, ਇੱਕ ਜਾਂ ਦੋ ਚੇਅਰਾਂ ਘੱਟਦੀਆਂ ਨੇ। ਸੋ ਇਸ ਤਰ੍ਹਾਂ ਇਹ ਗੇਮ ਚੱਲਦੀ ਰਹੀ ਅਤੇ ਕਾਫੀ ਸਾਰੀਆਂ ਲੜਕੀਆਂ ਨੇ ਉਹ ਨਿਕਲ ਗਈਆਂ, ਕੁਛ ਕੁ ਰਹਿ ਗਈਆਂ ਅਤੇ ਐਂਡ 'ਤੇ ਜਿਹੜੀ ਹੈਗੀ ਆ ਉਹ ਇੱਕ ਲੜਕੀ ਆ ਜਿਹੜੀ ਉਹ ਰਹਿ ਜਾਂਦੀ ਹੈ। ਤਾਂ ਇਹ 'ਚ ਦੇਖਦੇ ਹਾਂ ਹੁਣ ਆਪਾਂ ਕਿ ਕਿਹੜੀ ਲੜਕੀ ਆ ਜਿਹੜੀ ਉਹ ਐਂਡ ਤੱਕ ਜਾਏਗੀ ਅਤੇ ਕਿਸ ਨੂੰ ਉਹ ਜਿਹੜਾ ਅੱਜ ਦਾ ਪ੍ਰਾਈਜ਼ ਹੈ ਜਿਹੜਾ ਇਹ ਮਿਲੇਗਾ। ਸੋ ਇਹਦੇ ਵਿੱਚ ਅਸੀਂ ਸਾਰੇ ਇਕੱਠੇ ਹੀ ਕੰਮ ਕਰਦੇ ਹਾਂ ਅਤੇ ਇਹ ਸਾਰੀਆਂ ਲੜਕੀਆਂ ਮਤਲਬ ਜਿੱਦਾਂ ਮੈਨੂੰ ਜਾਣਦੀਆਂ ਨੇ, ਅਸੀਂ ਕਾਫੀ ਕਰੀਬ ਇਕੱਠੇ ਉੱਥੇ ਬੈਠਦੇ ਹਾਂ, ਗੱਲਾਂ ਮਾਰਦੇ ਹਾਂ, ਇਕੱਠੇ ਕੰਮ ਕਰਦੇ ਹਾਂ। ਸੋ ਸਾਰੀਆਂ ਜਾਣਦੀਆਂ ਹੀ ਨੇ। ਅਤੇ ਆਹ ਜਿਹੜੀਆਂ ਦੋਨੋਂ ਲੜਕੀਆਂ ਨੇ ਜਾ ਰਹੀਆਂ ਬਲੈਕ ਸੂਟ ਵਾਲੀਆਂ, ਤਾਂ ਇਹ ਤਾਂ ਅਸੀਂ ਇਕੱਠੇ ਇੱਕ ਟੀਮ 'ਚ ਹੀ ਕੰਮ ਕਰਦੇ ਹਾਂ। ਸੋ ਦੇਖੋ ਹੌਲੀ ਹੌਲੀ ਜਿਹੜਾ ਗਿਣਤੀ ਆ ਉਹ ਬਿਲਕੁਲ ਘੱਟਦੀ ਜਾ ਰਹੀ ਆ ਅਤੇ ਕੁਛ ਕੁ ਲੜਕੀਆਂ ਰਹਿ ਗਈਆਂ, ਕੁਛ ਕੁ ਚੇਅਰਾਂ ਰਹਿ ਗਈਆਂ। ਤਾਂ ਜਿਹੜੀਆਂ ਚੇਅਰਾਂ ਕਿਉਂਕਿ ਘਟਾ ਕੇ ਰੱਖੀਆਂ ਹੁੰਦੀਆਂ ਨੇ, ਆਹ ਦੇਖੋ ਉਹ ਚੇਅਰਾਂ ਨੇ ਜਿਹੜੀਆਂ ਇੱਕ ਜਾਂ ਦੋ ਬਾਹਰ ਕੱਢ ਦੇਣੀਆਂ ਨੇ ਅਤੇ ਚੇਅਰਾਂ ਘਟੀ ਜਾਂਦੀਆਂ ਨੇ ਅਤੇ ਹੁਣ ਸਿਰਫ ਰਹਿ ਗਈਆਂ ਚਾਰ ਚੇਅਰਾਂ। ਇਹ ਆਹ ਲਓ ਜੀ, ਅਤੇ ਇਹ ਹੁਣ ਆਹ ਵੀ ਚਲੋ ਨਿਕਲ ਗਈ ਲੜਕੀ ਅਤੇ ਹੁਣ ਰਹਿ ਗਈਆਂ ਤਿੰਨ ਤਿੰਨ ਲੜਕੀਆਂ। ਅਤੇ ਇਹ ਲਓ ਆਹ ਦੇਖੋ ਹੁਣ ਦੋ ਕੁੜੀਆਂ ਇੱਕੋ ਹੀ ਚੇਅਰ 'ਤੇ ਬਹਿ ਗਈਆਂ ਅਤੇ ਉਹਨਾਂ ਨੇ ਡਿਸਾਈਡ ਕਰ ਲਿਆ, ਤਾਂ ਤਿੰਨ ਰਹਿ ਗਈਆਂ ਹੁਣ ਅਤੇ ਇਹਨਾਂ 'ਚੋਂ ਵੀ ਇੱਕ ਨਿਕਲ ਜੂਗੀ। ਇਹ ਲਓ ਜੀ ਮਿਊਜ਼ਿਕ, ਆਹ ਲਓ, ਆਹ ਦੋ ਬਹਿ ਗਈਆਂ। ਇਹ ਦੋਨੋਂ ਹੀ ਹੁਣ ਮੇਰੀ ਟੀਮ ਦੀਆਂ ਨੇ ਅਤੇ ਮੈਂ ਇਹਨਾਂ ਦਾ ਲੀਡ ਹਾਂ, ਦੋਨੋਂ ਹੀ ਮੇਰੀ ਟੀਮ ਦੀਆਂ ਨੇ ਕੁੜੀਆਂ ਇਹ। ਇੱਕ ਦਾ ਨਾਂ ਚਰਨਜੀਤ ਹੈ, ਇੱਕ ਦਾ ਨਾਂ ਕੁਲਵੀਰ ਹੈ। ਅਤੇ ਇਹ ਹੁਣ ਦੇਖੋ ਇਹ ਅਤੇ ਲਓ ਜੀ ਚੇਅਰ ਇੱਕ ਅਤੇ ਕੁੜੀਆਂ ਦੋ। ਹੁਣ ਦੇਖਦੇ ਹਾਂ ਕੀ ਬਣਦਾ। ਮਿਊਜ਼ਿਕ ਬੰਦ, ਆਹ ਲਓ ਜੀ ਮਿਊਜ਼ਿਕ ਬੰਦ ਨਹੀਂ ਸੀ ਹੋਇਆ, ਪਹਿਲਾਂ ਹੀ ਬਹਿ ਗਈ। ਅਤੇ ਨੱਚਦੀਆਂ ਹੋਈਆਂ, ਗਾਉਂਦੀਆਂ ਹੋਈਆਂ, ਤਾਂ ਦੇਖੋ ਹੁਣ ਇਹਨਾਂ 'ਚੋਂ ਕੌਣ ਜਿੱਤਦੀ ਹੈ। ਅਤੇ ਨਹੀਂ, ਅਜੇ ਵੀ ਨਹੀਂ ਬੰਦ ਹੋਇਆ। ਤਾਂ ਉਹਨਾਂ ਨੂੰ ਹੁੰਦਾ ਕਿ ਮੈਂ, ਉਹ ਲਓ ਅਜੇ ਵੀ ਮੇਰਾ ਖਿਆਲ ਹੈ ਬੰਦ ਨਹੀਂ ਹੋਇਆ ਮਿਊਜ਼ਿਕ। ਤਾਂ ਮਿਊਜ਼ਿਕ ਵਾਲਾ ਵੀ ਪਲੇਅ ਕਰਦਾ ਅਤੇ ਉਹਨੂੰ ਜਦੋਂ ਥੋੜ੍ਹਾ ਜਿਹਾ ਸਲੋਅ ਕਰਦਾ ਜਦ ਹੀ ਬਹਿ ਜਾਂਦੀਆਂ ਨੇ। ਲਓ ਜੀ ਦੋਨੋਂ ਇਕੱਠੀਆਂ ਹੀ ਬਹਿ ਗਈਆਂ। ਅਤੇ ਹੁਣ ਦੇਖਦੇ ਹਾਂ ਕਿ ਇਹਨਾਂ 'ਚੋਂ ਕੌਣ, ਕਿਹਦਾ ਫੈਸਲਾ ਹੁੰਦਾ। ਅਤੇ ਉਹਨਾਂ ਨੇ ਫਰੈਂਡਲੀ ਵਿਦਡਰਾ ਕਰ ਲਿਆ। ਚਰਨਜੀਤ ਜਿਹੜੀ ਹੈ ਲੜਕੀ ਹੈ, ਇਹ ਕਹਿੰਦੀ ਵੀ ਕੋਈ ਨਹੀਂ, ਕੁਲਵੀਰ ਨੂੰ ਕਹਿੰਦੀ ਵੀ ਤੂੰ ਲੈ ਲੈ, ਤੈਨੂੰ ਮੈਂ ਜੇਤੂ ਕਰਾਰ ਦਿੰਦੀ ਹਾਂ ਅਤੇ ਮੈਂ ਵਿਦਡਰਾ ਕਰਦੀ ਹਾਂ। ਸੋ ਕੁਲਵੀਰ ਹੈ ਜਿਹੜੀ ਉਹ ਇੱਥੇ ਹੁਣ ਜੇਤੂ ਕਰਾਰ ਦਿੱਤੀ ਗਈ ਆ, ਤਾਂ ਉਹਨੂੰ ਜਿਹੜਾ ਇਨਾਮ ਹੈ ਇਸ ਗੇਮ ਦਾ ਮਿਲੇਗਾ। ਤਾਂ ਉੱਧਰ ਸਟੇਜ 'ਤੇ ਜਿਹੜਾ ਹੈਗਾ ਉਹ ਇਕੱਠ ਹੋਣਾ ਸ਼ੁਰੂ ਹੋ ਗਿਆ ਅਤੇ ਉੱਥੇ ਹੁਣ ਪ੍ਰਾਈਜ਼ ਡਿਸਟਰੀਬਿਊਸ਼ਨ ਹੋਊਗੀ, ਕੁਛ ਗਿਫਟ ਕੱਢੇ ਜਾਣਗੇ, ਕੁਛ ਟਿਕਟਾਂ 'ਚੋਂ ਗਿਫਟ ਕੱਢੇ ਜਾਣਗੇ। ਤਾਂ ਉਹਦੀ ਵੀ ਮੈਂ ਤੁਹਾਨੂੰ ਝਲਕ ਹੈ ਜਿਹੜੀ ਉਹ ਦਿਖਾ ਦਿੰਦਾ ਹਾਂ। ਅਤੇ ਆਹ ਦੇਖੋ, ਅਤੇ ਲੋਕ ਫੋਟੋਗ੍ਰਾਫੀ ਕਰ ਰਹੇ ਨੇ, ਯਾਦਗਾਰੀ ਫੋਟੋਆਂ ਖਿੱਚ ਰਹੇ ਨੇ, ਕਿਉਂਕਿ ਇਹ ਜਿਹੜਾ ਨਵਾਂ ਸਾਲ ਚੜ੍ਹਿਆ ਹੈ ਨਾ, ਇਸ ਦੀ ਪਾਰਟੀ ਹੋ ਰਹੀ ਹੈ। ਸੋ ਇਹ ਨਵਾਂ ਸਾਲ ਜਿਹੜਾ ਹੈਗਾ ਅਤੇ ਉਹ ਫਿਰ ਅਗਲੇ ਸਾਲ ਜਦੋਂ ਆਏਗਾ ਤਾਂ ਉਦੋਂ ਫਿਰ ਇਹ ਪਾਰਟੀ ਹੋਵੇਗੀ। ਤਾਂ ਮੈਨੂੰ ਇੱਥੇ ਸਪੈਸ਼ਲ ਬੁਲਾਇਆ ਗਿਆ ਸੀਗਾ ਔਰਗਨਾਈਜ਼ਰਸ ਵੱਲੋਂ ਕਿ ਮੈਂ ਤੁਹਾਨੂੰ ਪਤਾ ਹੀ ਹੈ ਕਿ ਸਿੱਖ ਰਿਹਾ ਕਾਫੀ, ਤਾਂ ਉਹਨਾਂ ਦਾ ਕਹਿਣਾ ਸੀ ਕਿ ਤੂੰ ਜ਼ਰੂਰ ਆਈਂ, ਕਿਉਂਕਿ ਮੈਂ ਵੈਸੇ ਤਾਂ ਕੰਮ 'ਤੇ ਪਰਤ ਗਿਆ, ਲੇਕਿਨ ਸਾਰੇ ਲੋਕਾਂ ਨੂੰ ਕਈ ਵਾਰ ਉੱਥੇ ਮਿਲ ਨਹੀਂ ਹੁੰਦਾ। ਉਹਨਾਂ ਨੇ ਕਿਹਾ ਵੀ ਨਾਲੇ ਸਾਰਿਆਂ ਨੂੰ ਮਿਲ ਗਿਲ ਲਈ ਅਤੇ ਨਾਲੇ ਜਿਹੜਾ ਆਪਣਾ ਐਕਸਪੀਰੀਅੰਸ ਹੈ ਸ਼ੇਅਰ ਕਰੀਂ। ਸੋ ਮੈਂ ਸ਼ੁਰੂ ਦੇ ਵਿੱਚ ਬੋਲ ਹਟਿਆ ਤਾਂ ਮੈਂ ਇੱਥੇ ਲਾਇਆ ਨਹੀਂ, ਕਿਉਂਕਿ ਉਹ ਲੈਕਚਰ ਜਿਹੜਾ ਹੈਗਾ 7-8 ਮਿੰਟ ਦਾ ਸੀਗਾ ਤਾਂ ਕਈ ਵਾਰ ਬੋਰਿੰਗ ਹੋ ਜਾਂਦਾ, ਉਹ ਤੁਹਾਨੂੰ ਮੈਂ ਕਿਤੇ ਡਿਫਰੈਂਟ ਤਰੀਕੇ ਨਾਲ ਸੁਣਾ ਦੂੰਗਾ। ਸੋ ਇਹ ਸਟੇਜ ਦੇ ਉੱਪਰ ਜਤਿੰਦਰ ਅਤੇ ਜੇ ਵਰਮਾ ਜੀ, ਅਤੇ ਜੇ ਵਰਮਾ ਜੀ ਮੈਨੇਜਰ ਹਨ ਉੱਥੇ ਸਾਡੇ, ਕਈ ਕਾਫੀ ਸਾਰੇ ਮੈਨੇਜਰ ਹੁੰਦੇ ਨੇ, ਅਤੇ ਜਤਿੰਦਰ ਜਿਹੜਾ ਅਸਿਸਟੈਂਟ ਮੈਨੇਜਰ ਅਤੇ ਲੀਡ ਹੈ। ਸੋ ਉਹ ਪ੍ਰਾਈਜ਼ ਡਿਸਟਰੀਬਿਊਸ਼ਨ, ਉਹ ਲੋਕਾਂ ਨੂੰ ਇਨਾਮ ਦੇ ਰਹੇ ਨੇ, ਸਿੰਮੀ ਉਹਨਾਂ ਨੂੰ ਬੁਲਾ ਰਹੀ ਹੈ ਅਤੇ ਬਾਕੀ ਸਾਰੇ ਆਲੇ ਦੁਆਲੇ ਖੜ੍ਹੇ ਨੇ। ਸੋ ਉਹ ਜਿਹੜੇ ਟਿਕਟ ਕੱਢਦੇ ਨੇ, ਲੱਕੀ ਡਰਾ ਜਿਹਨੂੰ ਆਪਾਂ ਕਹਿੰਦੇ ਹਾਂ, ਤਾਂ ਉਹ ਜਿਹਦਾ ਆਉਂਦਾ ਤਾਂ ਫਿਰ ਉਹਨੂੰ ਸਟੇਜ 'ਤੇ ਬੁਲਾ ਲਿਆ ਜਾਂਦਾ ਅਤੇ ਉਹ ਜਿਹੜਾ ਗਿਫਟ ਹੈ ਉਹ ਦੇ ਦਿੱਤਾ ਜਾਂਦਾ। ਸੋ ਕਾਫੀ ਸਾਰੇ ਲੋਕਾਂ ਨੂੰ ਗਿਫਟ ਨੇ ਜਿਹੜੇ ਉਹ ਦਿੱਤੇ ਗਏ ਸਟੇਜ 'ਤੇ, ਕਾਫੀ ਗਿਫਟ ਸੀ ਉਹ ਦਿੱਤੇ ਗਏ। ਜਿਨ੍ਹਾਂ ਨੇ ਜਿਹੜੀਆਂ ਪਹਿਲੀਆਂ ਦੋ ਕੁੜੀਆਂ ਨੇ ਡਾਂਸ ਕੀਤਾ ਸੀ ਉਹਨਾਂ ਨੂੰ ਵੀ ਗਿਫਟ ਦਿੱਤੇ ਗਏ। ਸੋ ਜਿਹੜੇ ਲੋਕਾਂ ਨੇ ਕਿਸੇ ਵੀ ਆਈਟਮ ਦੇ ਵਿੱਚ ਭਾਗ ਲਿਆ ਤਾਂ ਉਹਨਾਂ ਨੂੰ ਵੀ ਗਿਫਟ ਦਿੱਤੇ ਗਏ। ਤਾਂ ਅਜੇ ਵਰਮਾ ਹੁਣੀ ਵੀ ਆ ਗਏ ਨੇ ਸਟੇਜ 'ਤੇ, ਸੋ ਇਹ ਵੀ ਜਿਹੜਾ ਹੈਗਾ ਉਹ ਗਿਫਟ ਦੇਣਗੇ। ਅਤੇ ਹੋਰ ਅਜੇ ਭਿੰਡਰ ਜੀ ਹੋਰ ਲੋਕਾਂ ਨੂੰ ਵੀ ਬੁਲਾ ਰਹੇ ਨੇ ਅਤੇ ਇੱਥੇ ਹੁਣ ਜਿਹੜੇ ਇਹ ਪਰਚੀਆਂ ਕੱਢ ਰਹੇ ਨੇ, ਪਰਚੀਆਂ ਕੱਢ ਰਹੇ ਨੇ ਅਤੇ ਜਿਹਦੀ ਪਰਚੀ ਨਿਕਲੇਗੀ, ਪਰਚੀ ਤੋਂ ਮਤਲਬ ਜਿਹੜੀਆਂ ਤੁਸੀਂ ਟਿਕਟਾਂ ਖਰੀਦੀਆਂ ਸੀਗੀਆਂ ਉਹ ਟਿਕਟ ਦਾ ਅੱਧਾ ਪਾਰਟ ਇਹ ਰੱਖ ਲੈਂਦੇ ਨੇ, ਅੱਧਾ ਤੁਹਾਡੇ ਕੋਲ ਹੁੰਦਾ, ਅਤੇ ਉਹਨਾਂ ਟਿਕਟਾਂ 'ਚੋਂ ਹੀ ਇੱਕ ਉਹ ਟਿਕਟ ਕੱਢਦੇ ਨੇ ਤਾਂ ਉਹ ਟਿਕਟ ਜਿਹਦੀ ਨਿਕਲ ਆਉਂਦੀ ਹੈ ਤਾਂ ਉਹਨੂੰ ਗਿਫਟ ਮਿਲਦਾ। ਸੋ ਇਹ 200 ਕੁ ਦੀ ਕਪੈਸਿਟੀ ਵਾਲਾ ਹਾਲ ਹੈ ਅਤੇ ਜਿਹੜਾ ਖਾਣਾ ਹੈ ਉਹ ਲੱਗਿਆ ਹੋਇਆ ਪਿਛਲੇ ਪਾਸੇ। ਅਤੇ ਪਹਿਲਾਂ ਚਾਹ ਪਾਣੀ ਸਾਰੇ ਪਕੌੜੇ ਵਗੈਰਾ ਲੱਗੇ ਹੋਏ ਸੀ, ਪਕੌੜੇ, ਸਮੋਸੇ, ਮਠਿਆਈ, ਹੋਰ ਸਭ ਕੁਛ ਲੱਗਿਆ ਹੋਇਆ ਸੀ। ਅਤੇ ਇੱਥੇ ਹੀ ਹੁਣ ਜਿਹੜੀ ਹੈਗੀ ਉਹ ਰੋਟੀ ਵਗੈਰਾ ਲੱਗੇਗੀ, ਤੋ ਜਿਹਦੇ ਵਿੱਚ ਇੰਡੀਅਨ ਅਤੇ ਇਟਾਲੀਅਨ ਜਾਂ ਇੰਟਰਨੈਸ਼ਨਲ ਖਾਣੇ ਹੋਣਗੇ। ਸੋ ਉਹ ਤਾਂ ਬਾਅਦ 'ਚ ਲੱਗੂਗੀ ਜਦੋਂ ਪਾਰਟੀ ਹੋਊਗੀ। ਅਤੇ ਛੋਟਾ ਜਿਹਾ ਹਾਲ ਹੈ, ਛੋਟੇ ਤੋਂ ਮਤਲਬ ਮੇਰਾ ਕਿ 200 ਦੀ ਕਪੈਸਿਟੀ ਵਾਲਾ ਹਾਲ ਹੈ, ਖੂਬਸੂਰਤ ਹਾਲ ਹੈ। ਸੋ ਕਾਫੀ ਸਾਰੇ ਟੇਬਲ ਲੱਗੇ ਹੋਏ ਨੇ ਅਤੇ ਸਟੇਜ ਲੱਗੀ ਹੋਈ ਹੈ, ਡੀਜੇ ਹੈਗਾ ਅਤੇ ਮਿਊਜ਼ਿਕ ਚੱਲਦਾ ਅਤੇ ਅਨਾਊਂਸਮੈਂਟਸ ਲਈ ਮਾਈਕ ਵਗੈਰਾ ਲੱਗੇ ਹੋਏ ਨੇ। ਤੋ ਇਸ ਕਰਕੇ ਜਿਹੜਾ ਹੈਗਾ ਲੋਕ ਆਪੋ ਆਪਣੇ ਟੇਬਲਾਂ 'ਤੇ ਬੈਠੇ ਨੇ। ਤੁਸੀਂ ਕਿਸੇ ਵੀ ਟੇਬਲ 'ਤੇ ਆ ਕੇ ਬੈਠ ਸਕਦੇ ਹੋ। ਕਈ ਵਾਰ ਤਾਂ ਹੁੰਦਾ ਕਿ ਤੁਹਾਨੂੰ ਜਿੱਥੇ ਟੇਬਲ ਤੁਹਾਡਾ ਰਿਜ਼ਰਵ ਹੁੰਦਾ ਉੱਥੇ ਹੀ ਬੈਠਦੇ ਹੋ, ਲੇਕਿਨ ਇਹ ਕਿਤੇ ਵੀ ਬੈਠ ਸਕਦੇ ਨੇ। ਫਿਰ ਜਿਹੜੇ ਲੋਕਾਂ ਦੀ ਕਲੋਜ਼ਨੈਸ ਹੁੰਦੀ ਹੈ ਜਾਂ ਕੰਮ 'ਤੇ ਇਕੱਠੇ ਰਹਿੰਦੇ ਨੇ, ਇਕੱਠੇ ਦੋਸਤ ਹੁੰਦੇ ਨੇ, ਤਾਂ ਫਿਰ ਉਹ ਕੋਈ ਵੀ ਟੇਬਲ ਹੈ ਜਿਹੜਾ ਉਹ ਆਪਣਾ ਚੂਜ਼ ਕਰ ਲੈਂਦੇ ਨੇ। ਤੋਂ ਦੂਸਰਾ ਕਿ ਲੋਕ ਇੱਥੇ ਆਪਣੀਆਂ ਫੈਮਲੀਆਂ, ਪਰਿਵਾਰ ਲੈ ਕੇ ਵੀ ਆਏ ਹੋਏ ਨੇ। ਕਈਆਂ ਦੀਆਂ ਵਾਈਫਸ ਆਈਆਂ ਹੋਈਆਂ ਨੇ, ਕਈਆਂ ਦੇ ਬੱਚੇ ਆਏ ਹੋਏ ਨੇ। ਤੋ ਉਹ ਵੀ ਜਿਹੜਾ ਇੱਕ ਦੂਸਰੇ ਨੂੰ ਮਿਲਦੇ ਨੇ, ਤੁਹਾਡੇ ਕੰਮ ਦੇ ਕਿੱਦਾਂ ਦੇ ਲੋਕ ਕੰਮ ਕਰਦੇ ਨੇ, ਕਿੰਨੇ ਕੁ ਉਹਨਾਂ ਦੇ ਵਿੱਚੋਂ ਮਤਲਬ ਜਿੱਦਾਂ ਡਾਂਸ ਵਗੈਰਾ ਕਰਦੇ ਨੇ, ਕਿੰਨੇ ਕੁ ਹੋਰ ਸ਼ੌਂਕ ਰੱਖਦੇ ਨੇ, ਤੋ ਇਹਨਾਂ ਸਾਰੀਆਂ ਚੀਜ਼ਾਂ ਦਾ ਪਤਾ ਲੱਗਦਾ। ਤੋ ਸਾਰਾ ਅਰੇਂਜਮੈਂਟ ਕਾਫੀ ਸੋਹਣਾ ਸੀ, ਕਾਫੀ ਵਧੀਆ ਸੀ। ਲੋਕਾਂ ਨੇ ਕਾਫੀ ਭੰਗੜਾ ਪਾਇਆ, ਲੜਕੀਆਂ ਨੇ ਕਾਫੀ ਡਾਂਸ ਕੀਤਾ। ਤੋ ਅਸੀਂ ਵੀ ਬੈਠੇ ਹਾਂ। ਸੋ ਮੇਰੇ ਟੇਬਲ 'ਤੇ ਮੇਰੀ ਬੇਟੀ ਬੈਠੀ ਹੈ, ਕੁਛ ਅਸੀਂ ਜਿਹੜੇ ਕਲੋਜ਼ ਸੀਗੇ ਅਸੀਂ ਸਾਰੇ ਬੈਠੇ ਹਾਂ। ਅਤੇ ਇਹ ਇਨਾਮ ਦਾ ਪ੍ਰੋਗਰਾਮ ਜਦੋਂ ਖਤਮ ਹੋ ਜਾਵੇਗਾ, ਇਹ ਡਿਸਟਰੀਬਿਊਸ਼ਨ ਹੋ ਜਾਏਗੀ ਗਿਫਟਾਂ ਦੀ, ਤਾਂ ਫਿਰ ਜਿਹੜਾ ਹੈਗਾ ਉਹ ਡਾਂਸ ਫਲੋਰ ਸਾਰਿਆਂ ਲਈ ਓਪਨ ਕਰ ਦਿੱਤਾ ਜਾਵੇਗਾ। ਤਾਂ ਮੋਸਟਲੀ ਜਿਹੜਾ ਇੱਥੇ ਮਿਊਜ਼ਿਕ ਚੱਲਿਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਕਿਉਂਕਿ ਪੰਜਾਬੀਆਂ ਦੀ ਬਹੁ ਗਿਣਤੀ ਹੈ, ਪੰਜਾਬੀ ਮਿਊਜ਼ਿਕ ਚੱਲਿਆ, ਵਿੱਚ ਇੱਕ ਦੋ ਅਰੇਬੀਅਨ ਜਾਂ ਕਹਿ ਲਓ ਇੰਗਲਿਸ਼ ਮਿਊਜ਼ਿਕ ਵੀ ਚੱਲਿਆ, ਅਤੇ ਲੇਕਿਨ ਜ਼ਿਆਦਾ ਜਿਹੜਾ ਹੈਗਾ ਉਹ ਪੰਜਾਬੀ ਮਿਊਜ਼ਿਕ, ਪੰਜਾਬੀ ਗਾਣੇ ਹੀ ਚੱਲੇ। ਸੋ ਲੋਕ ਜਿਹੜੇ ਪਿੱਛੋਂ ਲੇਟ ਆ ਰਹੇ ਨੇ ਉਹ ਆਪਣੇ ਸਨੈਕਸ ਵੀ ਲੈ ਰਹੇ ਨੇ, ਖਾਣਾ ਵਗੈਰਾ ਖਾ ਰਹੇ ਨੇ। ਅਤੇ ਬੜੇ ਇਹਨਾਂ ਦੇ ਫਿਸ਼ ਪਕੌੜੇ ਬੜੇ ਸਵਾਦ ਸੀਗੇ। ਆਹ ਦੇਖੋ ਇਹਦਾ ਨਾਂ ਨਿਕਲਿਆ ਅਤੇ ਕਿਸ ਤਰ੍ਹਾਂ ਉਹ ਚਾਅ ਨਾਲ ਉਹ ਇਨਾਮ ਰਿਸੀਵ ਕਰ ਰਹੇ ਨੇ। ਤੋ ਦੌੜੀ ਆਈ ਹੈ ਅਤੇ ਸਾਨੂੰ ਵੀ ਆਪਣੇ ਦਿਨ ਯਾਦ ਆਉਂਦੇ ਨੇ ਕਿ ਜਦੋਂ ਅਸੀਂ ਕਾਲਜਾਂ ਸਕੂਲਾਂ 'ਚ ਪੜ੍ਹਦੇ ਹੁੰਦੇ ਤਾਂ ਇਸ ਤਰ੍ਹਾਂ ਜਿਹੜਾ ਪ੍ਰਾਈਜ਼ ਡਿਸਟਰੀਬਿਊਸ਼ਨ ਹੁੰਦੀ ਸੀ ਤਾਂ ਉੱਥੇ ਕਿੰਨੇ ਚਾਅ ਨਾਲ ਅਸੀਂ ਇਨਾਮ ਲੈ ਕੇ ਇਨਾਮ ਲੈਣ ਸਟੇਜ 'ਤੇ ਜਾਂਦੇ ਹੁੰਦੇ ਸੀਗੇ। ਹੁਣ ਇਹਨਾਂ 'ਚ ਤਾਂ ਪਤਾ ਨਹੀਂ ਵੀ ਦੇਖਣ ਨੂੰ ਕੀ ਹੈ, ਲੇਕਿਨ ਸਟੇਜ 'ਤੇ ਕਾਫੀ ਨੇ ਜਿਹੜੇ ਉਹ ਗਿਫਟ ਪਏ ਨੇ ਅਤੇ ਜਿਹੜੇ ਕੱਢੇ ਜਾਣੇ ਨੇ ਸਾਰੇ। ਅਤੇ ਹੋਰ ਕੁਛ ਲੋਕ ਜਿਹੜੇ ਪਿੱਛੇ ਬੈਠੇ ਸੀ ਸੀਨੀਅਰ ਨੇ, ਤਾਂ ਉਹ ਦਸਾਈ ਜੀ ਖੜ੍ਹੇ ਨੇ, ਇਹ ਗੁਜਰਾਤ ਤੋਂ ਨੇ, ਤਾਂ ਉਹ ਵੀ ਅੱਗੇ ਆ ਗਏ ਨੇ। ਅਤੇ ਹੋਰ ਸਾਡੀ ਜਿਹੜੀ ਯੂਨੀਅਨ ਹੈਗੀ ਹੈ ਉਹ ਤੋਂ ਵੀ ਆਏ ਹੋਏ ਨੇ, ਬਿਕ ਸੀ ਵੈਕ, ਉਹ ਵੀ ਪਿੱਛੇ ਖੜ੍ਹੇ ਨੇ। ਤੋ ਇਸੇ ਪ੍ਰਕਾਰ ਜਿਹੜੀ ਮੈਨੇਜਮੈਂਟ ਆ ਉਹ ਤਾਂ ਹੈਗੀ ਉਹ ਹੈ ਅਤੇ EMPLOYEES ਹੈਗੇ ਨੇ। ਸੋ ਇਸ ਤਰ੍ਹਾਂ ਕਾਫੀ ਚੰਗਾ ਲੱਗ ਰਿਹਾ। ਔਰ ਮੈਨੂੰ ਸਾਰੇ ਲੋਕ, ਕਿਉਂਕਿ ਕੰਮ 'ਤੇ ਵੀ ਮੇਰੀ ਲੋਕ ਕਾਫੀ ਰਿਸਪੈਕਟ ਕਰਦੇ ਨੇ, ਸੀਨੀਅਰ ਕਰਕੇ ਕਹਿ ਲਓ ਜਾਂ ਮਤਲਬ ਜਿਵੇਂ ਮੇਰੇ ਸੁਭਾਅ ਕਰਕੇ ਕਹਿ ਲਓ, ਹਰ ਕੋਈ ਮੇਰੇ ਨਾਲ ਮਤਲਬ ਜਿੰਨਾ ਰਿਸਪੈਕਟ ਨਾਲ ਗੱਲ ਕਰਦਾ ਹੈ, ਫਰੈਂਡਲੀ ਹੈ। ਤੋ ਇੱਥੇ ਵੀ ਮੈਨੂੰ ਹਰ ਕਿਸੇ ਨੇ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ, ਬੜੇ ਮਤਲਬ ਹਰ ਕਿਸੇ ਨੇ ਮੇਰਾ ਹਾਲ ਚਾਲ ਪੁੱਛਿਆ, ਹਰ ਕੋਈ ਮੈਨੂੰ ਮਿਲ ਕੇ ਗਿਆ। ਸੋ ਮੈਨੂੰ ਇਹ ਤਾਂ ਚੰਗਾ ਲੱਗਿਆ ਹੀ, ਅਤੇ ਨਾਲ ਦੀ ਨਾਲ ਜਿਹੜੀ ਇਹ ਸਾਰੀ ਚੀਜ਼ਾਂ ਦੀ ਪੇਸ਼ਕਾਰੀ ਹੈ ਤਾਂ ਉਹ ਵੀ ਚੰਗੀ ਲੱਗੀ। ਅਤੇ ਇੱਕ ਪਾਸੇ ਜਿਹੜੀ ਬਾਰ ਹੈ, ਬਾਰ ਵੀ ਓਪਨ ਹੈ ਅਤੇ ਬਾਰ ਖੁੱਲ੍ਹੀ ਹੋਈ ਹੈ, ਤਾਂ ਜੇ ਕਿਸੇ ਨੇ ਕੋਈ ਡਰਿੰਕਸ ਵਗੈਰਾ ਲੈਣੀਆਂ ਨੇ, ਕੋਈ ਬੀਅਰ ਜਾਂ ਕੋਈ ਵਿਸਕੀ ਜਾਂ ਕੁਛ ਹੋਰ ਕੋਕਟੇਲ ਕੋਈ ਲੈਣਾ ਹੈ, ਤਾਂ ਉਹ ਵੀ ਜਿਹੜੇ ਲੋਕ ਨੇ ਜਾ ਕੇ ਲੈ ਰਹੇ ਨੇ। ਔਰ ਇੱਥੇ ਇਹਨਾਂ ਕੇ ਮੁਲਕਾਂ ਦੇ ਵਿੱਚ, ਵੈਸੇ ਤਾਂ ਹੁਣ ਖੈਰ ਸਾਰੀ ਦੁਨੀਆ ਦੇ ਵਿੱਚ ਹੀ ਹੋ ਗਿਆ। ਸੋ ਕੋਈ ਸਮਾਂ ਸੀ ਜਦੋਂ ਜਿਹੜੀਆਂ ਔਰਤਾਂ ਜਾਂ ਲੜਕੀਆਂ ਉਹ ਬਾਹਰ 'ਤੇ ਨਹੀਂ ਸੀ ਜਾਂਦੀਆਂ ਹੁੰਦੀਆਂ, ਅਤੇ ਜੇ ਕੋਈ ਔਰਤ ਪੀਂਦੀ ਵੀ ਸੀ ਤਾਂ ਕੋਈ ਭਾਵੇਂ ਉਹਨੂੰ ਕੋਈ ਕੋਕ ਦੇ ਵਿੱਚ ਜਾਂ ਗਲਾਸ ਵਿੱਚ ਪਰਦੇ ਨਾਲ ਲਿਆ ਕੇ ਦੇ ਦੇਵੇ। ਲੇਕਿਨ ਹੁਣ ਮੈਂ ਕੁਛ ਕੁ ਸਾਲਾਂ ਤੋਂ ਦੇਖ ਰਿਹਾ ਕਿ ਲੜਕੀਆਂ ਜਿੱਥੇ ਬੰਦੇ ਜਾ ਕੇ ਪੀਂਦੇ ਨੇ, ਖੜ੍ਹਦੇ ਨੇ ਬਾਹਰ 'ਤੇ, ਉੱਥੇ ਲੜਕੀਆਂ ਵੀ ਖੜ੍ਹਦੀਆਂ ਨੇ ਅਤੇ ਪੀਂਦੀਆਂ ਨੇ। ਔਰ ਚਲੋ ਕੋਈ ਨਹੀਂ, ਬਰਾਬਰ ਦੇ ਹੱਕ ਨੇ। ਦੇਖੋ ਜੀ, ਡਾਂਸ ਫਲੋਰ ਆ ਜਿਹੜਾ ਓਪਨ ਹੋ ਗਿਆ। ਸੋ ਕਿੰਨਾ ਸੋਹਣਾ ਜਿਹੜਾ ਉਹ ਲੱਗ ਰਿਹਾ। ਤਾਂ ਜਿਹੜੀਆਂ ਲੜਕੀਆਂ ਨੇ, ਇਹ ਲੱਗ ਹੀ ਨਹੀਂ ਰਿਹਾ ਕਿ ਸਾਡੇ ਕੰਮ ਵਾਲੀਆਂ ਕੁੜੀਆਂ ਨੇ। ਸੋ ਇਹ ਸਾਰੀਆਂ ਡਾਂਸ ਨੇ ਜਿਹੜਾ ਕਰ ਰਹੀਆਂ ਨੇ, ਤਾਂ ਪੰਜਾਬੀ ਮਿਊਜ਼ਿਕ ਹੈ ਜਿਹੜਾ ਉਹ ਚੱਲ ਰਿਹਾ। ਤਾਂ ਮੋਸਟਲੀ ਤੁਸੀਂ ਦੇਖ ਰਹੇ ਹੋ ਕਿ ਕੁੜੀਆਂ ਨੇ, ਲੜਕੀਆਂ ਨੇ, ਔਰਤਾਂ ਨੇ, ਇਹੀ ਨੇ ਜਿਹੜਾ ਡਾਂਸ ਕਰ ਰਹੀਆਂ ਨੇ ਔਰ ਬੜੀਆਂ ਐਕਟਿਵ ਨੇ, ਬੜੀਆਂ ਸੋਹਣੀਆਂ ਲੱਗ ਰਹੀਆਂ ਨੇ, ਅਤੇ ਸਾਰੇ ਨੇ ਜਿਹੜੇ ਮਿਲ ਕੇ ਉਹ ਡਾਂਸ ਕਰ ਰਹੇ ਨੇ। ਔਰ ਮੈਂ ਇਹ ਵੀ ਮਹਿਸੂਸ ਕਰਦਾ ਕਿ ਕੰਮ ਹੈ ਨਾ ਜਿਹੜਾ ਸਾਡਾ, ਜਿੱਥੇ ਅਸੀਂ ਜੋਬ ਕਰਦੇ ਹਾਂ, ਮੈਂ ਹੁਣ ਜੋਬ ਕਰਦਾ, ਮੇਰੀ ਪਹਿਲਾਂ 10.5 ਘੰਟੇ ਦੀ ਸ਼ਿਫਟ ਹੁੰਦੀ ਸੀ। ਤੋ ਤੁਸੀਂ 10.5 ਘੰਟੇ ਉਹਨਾਂ ਲੋਕਾਂ ਨੂੰ ਮਿਲਣਾ, ਉੱਥੇ ਹੀ ਰਹਿਣਾ, ਅਤੇ ਜੇ 10.5 ਘੰਟੇ ਦਾ ਮਤਲਬ ਤਾਂ ਇਹਦਾ ਮਤਲਬ ਤੁਸੀਂ 11, 11.5 ਘੰਟੇ ਉੱਥੇ ਰਹਿੰਦੇ ਹੋ। ਕੋਈ ਅੱਧਾ ਘੰਟਾ ਪਹਿਲਾਂ ਚਲੇ ਗਏ, ਬਾਅਦ 'ਚ ਵੀ ਉੱਥੋਂ ਨਿਕਲਦੇ ਕਰਦਿਆਂ ਨੂੰ ਟਾਈਮ ਲੱਗ ਜਾਂਦਾ। ਸੋ ਤੁਸੀਂ ਆਪਣੇ ਪਰਿਵਾਰ ਨਾਲੋਂ ਨਾ ਜ਼ਿਆਦਾ ਟਾਈਮ ਆਪਣੇ ਕੰਮਾਂ 'ਤੇ ਗੁਜ਼ਾਰਦੇ ਹੋ। ਸੋ ਇਸ ਕਰਕੇ ਤੁਹਾਡਾ ਇਹ ਵੀ ਇੱਕ ਪਰਿਵਾਰ ਹੀ ਹੁੰਦਾ, ਇੱਕ ਇਸ ਤਰ੍ਹਾਂ ਦਾ ਪਰਿਵਾਰ ਹੁੰਦਾ ਜਿੱਥੇ ਤੁਸੀਂ ਦਿਲ ਦੀਆਂ ਗੱਲਾਂ ਖੁੱਲ੍ਹ ਕੇ ਕਰ ਸਕਦੇ ਹੋ, ਜਿੱਥੇ ਤੁਸੀਂ ਪੋਲੀਟਿਕਸ ਹੋਈ, ਆਰਟ ਹੋਇਆ, ਸਾਇੰਸ ਹੋਈ, ਕਿਸੇ ਵੀ ਸਬਜੈਕਟ 'ਤੇ ਗੱਲਾਂ ਕਰਦੇ ਹੋ। ਲੇਕਿਨ ਘਰੇ ਤੁਹਾਡੇ ਕੋਲ ਆ ਕੇ ਇੰਨਾ ਟਾਈਮ ਨਹੀਂ ਹੁੰਦਾ। ਘਰੇ ਤਾਂ ਹੁਣ ਜਿਵੇਂ ਤੁਸੀਂ ਆਏ, ਥੱਕੇ ਹੋਏ ਹੋ, ਖਾਣਾ ਖਾਧਾ, ਥੋੜ੍ਹਾ ਚਿਰ ਬੈਠੇ, TV ਦੇਖਿਆ ਅਤੇ ਫਿਰ ਪੈ ਗਏ। ਲੇਕਿਨ ਕੰਮਾਂ 'ਤੇ ਜਿਹੜਾ ਤੁਹਾਡਾ ਟਾਈਮ ਹੈ ਨਾ, ਉਹ ਕਾਫੀ ਜਿਹੜਾ ਹੈਗਾ ਉਹ ਗੁਜ਼ਰਦਾ। ਲਓ ਜੀ, ਕੁਝ ਲੜਕੇ ਵੀ ਆ ਗਏ ਨੇ। ਤਾਂ ਆਹ ਲੜਕਾ ਇਹ ਵੀ ਸਾਡੇ ਉੱਥੇ ਕੰਮ ਕਰਦਾ, ਲੇਕਿਨ ਮੈਂ ਕਦੇ ਨਹੀਂ ਸੀ ਸੋਚਿਆ ਕਿ ਇੰਨਾ ਨੱਚਦਾ ਵੀ ਹੋਵੇਗਾ ਅਤੇ ਬੜਾ ਸੋਹਣਾ ਇਹ ਡਾਂਸ ਕਰਦਾ ਹੈ। ਤੋ ਇਸਨੇ ਵੀ ਜਿਹੜਾ ਹੈਗਾ ਉਹ ਪੂਰਾ ਰੰਗ ਬੰਨ੍ਹ ਕੇ ਰੱਖਿਆ ਅਤੇ ਬਹੁਤ ਸੋਹਣਾ ਡਾਂਸ ਕੀਤਾ। ਸੋ ਆਹ ਜਿਹੜੇ ਸਾਰੇ ਨੱਚਦੇ ਨੇ, ਇਹ ਸਾਰੇ ਮਤਲਬ ਕਾਫੀ ਕਲੋਜ਼ ਨੇ।
ਕਾਫੀ ਵਧੀਆ ਡਾਂਸ ਕਰ ਰਹੇ ਨੇ ਅਤੇ ਸਾਰੇ ਅਸੀਂ ਰਲ ਮਿਲ ਕੇ, ਗੇੜਾ ਤਾਂ ਹੁਣ ਮੈਂ ਵੀ ਕੱਢਿਆ ਸੀ, ਲੇਕਿਨ ਜਦੋਂ ਮੈਂ ਨੱਚਣ ਗਿਆ ਹੂੰ ਤਾਂ ਮੈਂ ਤਾਂ ਫਿਰ ਵੀਡੀਓ ਜੇ ਆਪ ਹੀ ਬਣਾਉਂਦਾ ਤਾਂ ਹੀ ਬਣਦੀ ਨਾ। ਸੋ ਮੈਂ ਜਿੰਨੀਆਂ ਕੁ ਆਪਣੇ ਕੈਮਰੇ ਨਾਲ, ਆਪਣੇ ਫੋਨ ਨਾਲ ਬਣਾਈਆਂ ਵੀਡੀਓ, ਉਹ ਮੈਂ ਤੁਹਾਨੂੰ ਦਿਖਾ ਰਿਹਾ। ਅਤੇ ਜੇ ਮੈਨੂੰ ਕੋਈ ਹੋਰ ਮਤਲਬ ਜਿਨ੍ਹਾਂ ਨੇ ਬਣਾਈਆਂ ਹੋਣਗੀਆਂ ਵੀਡੀਓ, ਮੇਰੀ ਵੀ ਸ਼ਾਇਦ ਕਿਸੇ ਨੇ ਬਣਾਈ ਹੋਵੇ, ਤਾਂ ਉਹ ਭੇਜ ਦੇਣਗੇ ਤਾਂ ਮੈਂ ਤੁਹਾਨੂੰ ਉਹ ਵੀ ਦਿਖਾ ਦੂੰ। ਦੇਖੋ ਆਹ ਲੜਕੀ ਕਿੰਨਾ ਮਤਲਬ ਸੋਹਣਾ ਮੂਵ ਕਰ ਰਹੀ ਹੈ, ਡਾਂਸ ਕਰ ਰਹੀ ਹੈ। ਸੋ ਮੈਂ ਤਾਂ ਦੇਖਿਆ ਤਾਂ ਮੈਂ ਤਾਂ ਹੈਰਾਨ ਹੀ ਰਹਿ ਗਿਆ ਕਿ ਜਿਨ੍ਹਾਂ ਨੂੰ ਅਸੀਂ ਸੋਚਦੇ ਹੁੰਦੇ ਸੀ ਕਿ ਇਹ ਯਾਰ ਕਦੇ ਇੰਨੇ ਸੰਗਾਊ ਗੱਲਬਾਤ ਵੀ ਕਰਦੇ ਹੋਣਗੇ, ਤਾਂ ਇੱਥੇ ਆ ਕੇ ਉਹਨਾਂ ਨੇ ਬੜੇ ਸੋਹਣੇ ਡਾਂਸ ਕੀਤੇ, ਬੜੇ ਸੋਹਣੇ ਮਤਲਬ ਉਹਨਾਂ ਦੇ ਐਕਟੀਵਿਟੀਜ਼ ਜਿਹੜੀਆਂ ਦੇਖੀਆਂ, ਦੇਖਣ ਨੂੰ ਬਹੁਤ ਚੰਗਾ ਲੱਗਿਆ ਔਰ ਹੈਰਾਨੀ ਵੀ ਹੋਈ, ਚੰਗਾ ਵੀ ਲੱਗਿਆ। ਅਤੇ ਕਿਆ ਬਾਤਾਂ ਨੇ, ਇਹ ਸਾਰਾ ਟਾਈਮ ਹੀ ਇਹ ਲੜਕੀਆਂ ਨੇ ਜਿਹੜੀਆਂ ਉਹ ਡਾਂਸ ਕਰਦੀਆਂ ਰਹੀਆਂ ਅਤੇ ਮਿਊਜ਼ਿਕ ਚੱਲਦਾ ਰਿਹਾ ਅਤੇ ਰੌਣਕਾਂ ਲੱਗੀਆਂ ਰਹੀਆਂ ਅਤੇ ਬੜਾ ਹੀ ਜਿਹੜਾ ਵਧੀਆ ਲੱਗਿਆ। ਅਤੇ ਕਈ ਵਾਰ ਅਸੀਂ ਜਦੋਂ ਵਿਆਹਾਂ ਸ਼ਾਦੀਆਂ ਜਾਂਦੇ ਹਾਂ, ਰਿਸ਼ਤੇਦਾਰੀਆਂ ਜਾਂਦੇ ਹਾਂ, ਅਸੀਂ ਇੱਕ ਦੂਜੇ ਦੀਆਂ ਗੱਲਾਂ ਕਰਦੇ ਹਾਂ, ਰਿਸ਼ਤੇਦਾਰਾਂ ਦੀਆਂ ਗੱਲਾਂ ਕਰਦੇ ਹਾਂ, ਅਸੀਂ ਮਨੋਰੰਜਨ ਕਈ ਵਾਰ ਘੱਟ ਕਰਦੇ ਹਾਂ, ਜਾਂ ਸਾਡੀਆਂ ਜਿਹੜੀਆਂ ਲੜਕੀਆਂ ਜਾਂ ਔਰਤਾਂ ਨੇ ਉਹ ਇੱਕ ਦੂਸਰੇ ਦੇ ਸੂਟ ਹੀ ਦੇਖੀ ਜਾਂਦੀਆਂ ਨੇ, ਇੱਕ ਦੂਸਰੇ ਦੀਆਂ ਗੱਲਾਂ ਹੀ ਕਰੀ ਜਾਂਦੀਆਂ ਨੇ ਕਿ ਉਹ ਨਹੀਂ ਆਇਆ ਫਲਾਣਾ ਤਾਂ ਉਹ ਕਹਿੰਦਾ ਸੀ, ਆ ਤਾਂ ਆਹ ਕਹਿੰਦਾ ਸੀ, ਉਹ ਐਂ ਕਿਉਂ ਹੈ, ਆਹ ਰਹਿ ਗਿਆ, ਆਹ ਨਹੀਂ ਕੀਤਾ। ਲੇਕਿਨ ਇੱਥੇ ਹੈਗਾ ਕਿਉਂਕਿ ਰਿਸ਼ਤੇਦਾਰੀ ਤਾਂ ਹੈ ਨਹੀਂ, ਕਿਸੇ ਨਾਲ ਕੋਈ ਜੈਲਸੀ ਈਰਖਾ ਵੀ ਹੈ ਨਹੀਂ। ਸੋ ਇਸ ਕਰਕੇ ਜਿਹਦੀ ਕਿਸੇ ਦੀ ਜੈਲਸੀ ਈਰਖਾ ਹੋਊ, ਉਹ ਖੁਦ ਹੀ ਨਹੀਂ ਪਾਰਟੀ 'ਚ ਆਇਆ ਹੋਣਾ। ਸੋ ਇਸ ਕਰਕੇ ਜਿਹੜੇ ਲੋਕ ਨੇ ਉਹ ਸਾਰੇ ਇੰਜੋਏ ਕਰ ਰਹੇ ਨੇ। ਆਹ ਦੇਖੋ, ਇਹ ਮੇਰਾ ਖਿਆਲ ਹੈ ਸ਼੍ਰੀਲੰਕਾ ਤੋਂ ਨੇ ਇਹ ਜਾਂ ਕਹਿ ਆਪਣੇ ਤਾਮਿਲਨਾਡੂ ਤੋਂ ਨੇ। ਇਹਨਾਂ ਨੇ ਵੀ ਬੜਾ ਮਨੋਰੰਜਨ ਕੀਤਾ। ਬੜਾ ਨਾਈਸ ਪਰਸਨ ਹੈ ਵੀ, ਲੇਕਿਨ ਇੱਥੇ ਹੁਣ ਪੂਰਾ ਇੰਜੋਏ ਕਰ ਰਿਹਾ। ਦੇਖੋ ਡਾਂਸ ਕਰ ਰਿਹਾ, ਉਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਅਤੇ ਆਪਣੀ ਪੂਰੀ ਮਸਤੀ 'ਚ ਆ ਜਿਹੜਾ ਉਹ ਲੱਗਿਆ ਹੋਇਆ। ਸੋ ਲਾਈਟਿੰਗ ਦਾ ਸਿਸਟਮ ਬੜਾ ਸੋਹਣਾ ਸੀ। ਤੁਸੀਂ ਉੱਤੇ ਦੇਖ ਰਹੇ ਹੋ ਕਿ ਲਾਈਟਾਂ ਨੇ ਜਿਹੜੀਆਂ ਉਹ ਚੇਂਜ ਹੋ ਰਹੀਆਂ ਨੇ, ਜਿਵੇਂ ਕਹਿ ਲਓ ਡਿਸਕੋ ਲਾਈਟਸ ਨਹੀਂ ਹੁੰਦੀਆਂ ਤਾਂ ਉੱਦਾਂ ਦੀਆਂ ਲਾਈਟਾਂ ਲੱਗੀਆਂ ਹੋਈਆਂ ਨੇ ਉੱਤੇ। ਜਿਹੜੀਆਂ ਪੋਟ ਲਾਈਟਾਂ ਛੱਤ 'ਚ ਲੱਗੀਆਂ ਹੋਈਆਂ ਨੇ ਤਾਂ ਉਹ ਜਦੋਂ ਮਿਊਜ਼ਿਕ ਚੱਲਦਾ ਤਾਂ ਉਹ ਜਗਦੀਆਂ ਬੁੱਝਦੀਆਂ ਨੇ। ਤੋ ਸ਼ੈਂਡਲੀਅਰ ਬੜੇ ਸੋਹਣੇ ਨੇ ਅਤੇ ਟੇਬਲ ਵੀ ਬੜੇ ਸੋਹਣੇ ਸਜਾਏ ਗਏ ਸੀਗੇ। ਸੋ ਇਸ ਕੁੱਲ ਮਿਲਾ ਕੇ ਜਿਹੜੀ ਪਾਰਟੀ ਸੀਗੀ ਉਹ ਕਾਫੀ ਅੱਛੀ ਰਹੀ ਅਤੇ ਬਾਅਦ ਦੇ ਵਿੱਚ ਜਿਹੜਾ ਖਾਣਾ ਪਰੋਸਿਆ ਗਿਆ ਤਾਂ ਉਹ ਵੀ ਖਾਣਾ ਬਹੁਤ ਵਧੀਆ ਸੀਗਾ ਅਤੇ ਜਿਹਨੂੰ ਸਾਰੇ ਲੋਕਾਂ ਨੇ ਇੰਜੋਏ ਕੀਤਾ। ਸੋ ਬਾਹਰ ਦਾ ਜਿਹੜਾ ਮੌਸਮ ਹੈ ਉਹ ਵੀ ਕਾਫੀ ਖਰਾਬ ਹੈ। ਬਾਹਰ ਅੱਜ ਸਨੋ ਪੈ ਰਹੀ ਹੈ ਸ਼ਾਮ ਤੋਂ ਹੀ, ਤਾਂ ਮੇਰਾ ਖਿਆਲ ਹੈ ਜਦੋਂ ਪਾਰਟੀ ਸਮਾਪਤ ਹੋਣੀ ਹੈ ਤਾਂ ਉਦੋਂ ਕਾਫੀ ਸਨੋ ਆ ਜਿਹੜੀ ਉਹ ਹੋਰ ਪੈ ਜਾਵੇਗੀ। ਸੋ ਇਹਨਾਂ ਮੁਲਕਾਂ ਦੇ ਵਿੱਚ ਬਸ ਇਹੀ ਹੁੰਦਾ ਕਿ ਤੁਸੀਂ ਇਹਨਾਂ ਪਾਰਟੀਆਂ ਦੇ ਵਿੱਚ ਡਰਿੰਕਸ ਵਗੈਰਾ ਲੈ ਲੈਂਦੇ ਹੋ, ਸ਼ਰਾਬ ਪੀ ਲੈਂਦੇ ਹੋ, ਔਰਤਾਂ ਵੀ ਵਿੱਚ ਪੀ ਲੈਂਦੀਆਂ ਹੋਣਗੀਆਂ, ਅਤੇ ਫਿਰ ਡਰਾਈਵ ਕਰਨਾ ਬੜਾ ਮੁਸ਼ਕਿਲ ਹੈ, ਕਿਉਂਕਿ ਇੰਡੀਆ ਤਾਂ ਚਲੋ ਆਪਾਂ ਬੈਠੇ ਹੋਈਏ ਲੋਕ ਉੱਦਾਂ ਹੀ ਪੀ ਪੂ ਕੇ ਚਲੇ ਜਾਂਦੇ ਨੇ, ਲੇਕਿਨ ਇੱਥੇ ਸਖਤੀ ਬੜੀ ਹੈ, ਲਾਇਸੈਂਸ ਵੀ ਤੁਹਾਡਾ ਜਾ ਸਕਦਾ। ਦੇਖੋ ਗੀਤ ਚੱਲਦਾ ਟ੍ਰੇਨ 'ਤੇ, ਸਾਡੀ ਰੇਲ ਗੱਡੀ ਆਈ, ਸਾਰਿਆਂ ਨੇ ਰੇਲ ਬਣਾ ਲਈ ਹੈ ਅਤੇ ਰੇਲ ਬਣਾ ਕੇ ਇਹ ਲੜਕੀਆਂ ਘੁੰਮ ਰਹੀਆਂ ਨੇ। ਪਰੇ ਹਟ ਜਾ ਸੋਹਣੀਏ ਨੀ ਸਾਡੀ ਰੇਲ ਗੱਡੀ ਆਈ। ਮੰਗਲ ਸਿੰਘ ਉਹਨਾਂ ਦਾ ਗੀਤ ਹੈ ਬਹੁਤ ਪੁਰਾਣਾ, ਤਕਰੀਬਨ ਹਰੇਕ ਪਾਰਟੀ ਚੱਲਦਾ। ਸੋ ਸ਼ੁਕ ਸ਼ੁਕ ਕਰਦੀ ਹੋਈ ਟ੍ਰੇਨ ਹੁਣ ਪੂਰੀ ਪਾਰਟੀ ਦੇ ਵਿੱਚ ਜਾਂ ਪੂਰੇ ਫਲੋਰ 'ਤੇ ਗੇੜਾ ਜਿਹੜਾ ਕੱਢੇਗੀ ਅਤੇ ਜਾਏਗੀ। ਸੋ ਇਹ ਸਾਰਾ ਮਨੋਰੰਜਨ ਹੈ ਜਿਹੜਾ ਹੋ ਰਿਹਾ। ਕਈਆਂ ਨੂੰ ਗਰਮੀ ਵੀ ਲੱਗਣ ਲੱਗ ਗਈ ਹੋਣੀ ਆ ਡਾਂਸ ਕਰਕੇ, ਕਈਆਂ ਨੇ ਜੈਕਟਾਂ ਉਤਾਰ ਦਿੱਤੀਆਂ ਨੇ ਅਤੇ ਕਈ ਨੇ ਜਿਹੜੇ ਉਹ ਨੱਚ ਰਹੇ ਨੇ ਪੂਰੇ ਸ਼ੌਂਕ ਨਾਲ, ਪੂਰੇ ਜ਼ੋਰ ਨਾਲ, ਗਰਮੀ ਗਰਮੀ ਹੋਏ ਪਏ ਨੇ। ਅਤੇ ਚਲੋ ਇਹ ਮੌਕਾ ਹੈ ਖੁਸ਼ੀ ਮਨਾਉਣ ਦਾ ਅਤੇ ਖੁਸ਼ੀ ਮਨਾਉਣੀ ਵੀ ਚਾਹੀਦੀ ਹੈ ਅਤੇ ਇੰਜੋਏ ਕਰਨਾ ਚਾਹੀਦਾ। ਦੂਸਰੀ ਕਮਿਊਨਿਟੀ ਦੇ ਲੋਕ ਵੀ ਹਨ ਵਿੱਚ ਅਤੇ ਸਾਰੇ ਜਿਹੜੇ ਹਨ ਉਹਨਾਂ ਨੂੰ ਭਾਵੇਂ ਮਿਊਜ਼ਿਕ ਦੀ ਸਮਝ ਲੱਗੇ ਜਾਂ ਨਾ ਲੱਗੇ, ਲੇਕਿਨ ਜਿਹੜੀ ਬੀਟ ਹੈ ਉਹ ਤੁਹਾਡੇ ਪੈਰ ਚੱਕਣ ਲਾ ਆਉਂਦੀ ਹੈ, ਕਿਉਂਕਿ ਉਹੀ ਸੱਤ ਸੁਰਾਂ ਨੇ, ਉਹੀ ਸਰਗਮ ਹੈ, ਉਹੀ ਢੋਲ ਵੱਜਦੇ ਨੇ, ਉਹੀ ਬਾਜੇ ਵੱਜਦੇ ਨੇ, ਤਾਂ ਉਹ ਜਿਹੜਾ ਮਿਊਜ਼ਿਕ ਹੈ ਉਹ ਤੁਹਾਨੂੰ ਨੱਚਣ ਲਾ ਆਉਂਦਾ। ਇੱਥੇ ਬਹੁਤ ਸਾਰੇ ਲੜਕੀਆਂ ਖਾਸ ਤੌਰ 'ਤੇ ਇਸ ਤਰ੍ਹਾਂ ਦੀਆਂ ਵੀ ਨੇ ਜਿਨ੍ਹਾਂ ਦੇ ਨਾਲ ਕੋਈ ਹੋਰ ਜੋਬਾਂ ਤਾਂ ਉਹ ਕਰਦੀਆਂ ਵੀ ਨੇ, ਅਤੇ ਤੁਹਾਨੂੰ ਇੱਥੇ ਆ ਕੇ ਪਤਾ ਲੱਗਦਾ ਕਿ ਉਹ ਟੀਚਰ ਵੀ ਨੇ, ਨਰਸਾਂ ਵੀ ਨੇ, ਅਤੇ ਜਾਂ ਉਹਨਾਂ ਦੇ ਕੋਈ ਬਿਜ਼ਨਸ ਵੀ ਨੇ, ਕਈਆਂ ਦੀਆਂ ਬੁਟੀਕਸ ਨੇ ਘਰਾਂ ਦੇ ਵਿੱਚ, ਕਈਆਂ ਦਾ ਕੋਈ ਹੋਰ ਕੰਮ ਹੈ, ਤਾਂ ਉਹ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਕਿਹੜਾ ਬੰਦਾ ਦੂਸਰੀ ਜੋਬ ਕਰਦਾ, ਕਿਹੜਾ ਕੀ ਕਰਦਾ। ਸੋ ਇੱਥੇ ਆ ਕੇ ਪਤਾ ਲੱਗ ਜਾਂਦਾ। ਸੋ ਆਹ ਦੇਖੋ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਮਨੋਰੰਜਨ ਕਰ ਰਹੀਆਂ ਨੇ, ਕਿਸ ਤਰ੍ਹਾਂ ਐਕਸ਼ਨ ਕਰ ਰਹੀਆਂ ਨੇ ਗੀਤਾਂ 'ਤੇ। ਉਹਨਾਂ ਦੀ ਬਾਡੀ ਲੈਂਗੁਏਜ ਦੇਖੋ, ਉਹਨਾਂ ਦੇ ਐਕਸ਼ਨ ਦੇਖੋ, ਉਹਨਾਂ ਦੀ ਹੈਲਥ ਨੂੰ ਕਿੰਨਾ ਸੰਭਾਲਿਆ ਹੋਇਆ, ਸਿਹਤ ਨੂੰ ਕਿੰਨਾ ਸੰਭਾਲਿਆ ਹੋਇਆ। ਸੋ ਉਹ ਦੇਖੋ ਬੰਦੇ ਥੋੜ੍ਹੇ ਨੇ, ਬੰਦੇ ਅਸੀਂ ਤਕਰੀਬਨ 10 ਕੁ ਬੰਦੇ ਸੀ, ਲੇਕਿਨ ਜਿਹੜੀਆਂ ਲੇਡੀਜ਼ ਸੀਗੀਆਂ, ਲੜਕੀਆਂ ਸੀਗੀਆਂ, ਉਹ ਜ਼ਿਆਦਾ ਸੀਗੀਆਂ, ਉਹ ਕਾਫੀ ਜ਼ਿਆਦਾ ਸੀਗੀਆਂ। ਇਹ ਨਹੀਂ ਵੀ ਸਾਡੇ ਕੰਮ 'ਤੇ ਬੰਦੇ ਨਹੀਂ, ਬੰਦੇ ਹੈਗੇ ਨੇ, ਬੰਦੇ ਕਈ ਵਾਰ ਘੱਟ ਆਉਂਦੇ ਨੇ ਜਾਂ ਉਹ ਸੋਚਦੇ ਨੇ ਕਿ ਖਰਾਬ ਵੈਦਰ ਹੈ, ਉੱਥੇ ਜੇ ਡਰਿੰਕ ਕਰ ਲਈ ਤਾਂ ਗੱਡੀ ਕੌਣ ਚਲਾਊਗਾ। ਅਤੇ ਕਈ ਲੋਕ ਮਤਲਬ ਜਿੱਦਾਂ ਕੰਮਾਂ 'ਤੇ ਖੁੱਲ੍ਹੇ ਵਿਚਰਨ ਦੇ ਆਦੀ ਹੁੰਦੇ ਨੇ, ਤੋ ਉਹ ਫਿਰ ਫੈਮਿਲੀ ਨੂੰ ਵੀ ਉਹਨਾਂ ਨੂੰ ਕਈ ਵਾਰ ਨਾਲ ਲਿਆਉਣਾ ਹੁੰਦਾ ਅਤੇ ਕਈ ਵਾਰ ਉਹ ਫਿਰ ਖੁੱਲ੍ਹੇ ਆ ਕੇ ਇੱਥੇ ਵਿਚਰ ਨਹੀਂ ਸਕਦੇ, ਫਿਰ ਉਹ ਪਾਸਾ ਹੀ ਵੱਟ ਜਾਂਦੇ ਨੇ ਕਿ ਚਲੋ ਜਾਂਦੇ ਹੀ ਨਹੀਂ ਗੇ। ਲੇਕਿਨ ਸਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ 'ਤੇ ਆਉਣਾ ਵੀ ਚਾਹੀਦਾ, ਇੱਕ ਦੂਸਰੇ ਨੂੰ ਸਹਿਯੋਗ ਵੀ ਕਰਨਾ ਚਾਹੀਦਾ। ਜਿਵੇਂ ਜੇ ਮੈਂ ਹੁਣ ਤੁਹਾਨੂੰ ਆਪਣੀ ਗੱਲ ਦੱਸਾਂ ਵੀ ਜਦੋਂ ਮੈਂ ਸਿੱਕ ਸੀਗਾ, ਮੈਂ ਇੱਥੇ ਲੈਕਚਰ ਦੇ ਵਿੱਚ ਵੀ ਬੋਲਿਆ, ਤਾਂ ਇਹਨਾਂ ਲੋਕਾਂ ਨੇ ਮੇਰੀ ਬੜੀ ਮਦਦ ਕੀਤੀ ਹੈ। ਮਦਦ ਤੋਂ ਮਤਲਬ ਜਦੋਂ ਮੈਨੂੰ ਪਹਿਲੀ ਕੀਮੋ ਲੱਗੀ ਤਾਂ ਕੰਮ ਵਾਲਿਆਂ ਨੇ ਮੈਨੂੰ ਬੜਾ ਹੌਸਲਾ ਦਿੱਤਾ। ਮੈਨੂੰ ਕੰਮ ਤੋਂ ਉਹਨਾਂ ਨੇ ਬੁੱਕੇ ਭੇਜਿਆ, ਫੁੱਲਾਂ ਦਾ ਗੁਲਦਸਤਾ, ਭਿੰਡਰ ਜੀ ਲੈ ਕੇ ਆਏ ਮੇਰੇ ਘਰੇ, ਠੀਕ। ਅਤੇ 3-4 ਕਾਰਡ ਸੀਗੇ, ਉਹ ਕਾਰਡ ਮਤਲਬ ਜਿੱਦਾਂ 200-250 ਬੰਦੇ ਨੇ ਉਹਨਾਂ 'ਤੇ ਸਾਈਨ ਕੀਤੇ ਸੀ। ਸਾਡੇ ਡਿਪਾਰਟਮੈਂਟ ਦੇ ਵਿੱਚ ਕੋਈ 800 ਬੰਦਾ ਹੈਗਾ, ਠੀਕ। ਅਤੇ ਉਹ ਸਾਰਿਆਂ ਨੇ ਮੈਨੂੰ ਸਾਈਨ ਕਰਕੇ ਭੇਜੇ, ਬੜੀਆਂ ਖੂਬਸੂਰਤ ਲਾਈਨਾਂ ਲਿਖ ਕੇ ਭੇਜੀਆਂ ਕਿ ਤੂੰ ਹੌਸਲਾ ਨਾ ਹਾਰੀ, ਅਸੀਂ ਤੇਰੇ ਨਾਲ ਹੈ, ਤੈਨੂੰ ਕੀ ਚਾਹੀਦਾ। ਲਓ ਜੀ, ਜਤਿੰਦਰ ਪੂਰੀ ਆਪਣੇ ਇੰਜੋਇਮੈਂਟ ਕਰ ਰਹੇ ਨੇ। ਜਤਿੰਦਰ ਇਹ ਵੀ ਮੇਰੇ ਬੜੇ ਦੋਸਤ ਨੇ, ਇਹਨਾਂ ਨੂੰ ਕਲੈਕਸ਼ਨ, ਸੰਗੀਤ ਜਾਂ ਹੋਰ ਜਿਹੜੀ ਕਲੈਕਸ਼ਨ ਕਰਨ ਦੇ ਬੜੇ ਸ਼ੌਂਕ ਨੇ ਅਤੇ ਸਾਰੇ ਨੱਚ ਰਹੇ ਨੇ, ਇੰਜੋਏ ਕਰ ਰਹੇ ਨੇ। ਤੋ ਆਪਾਂ ਗੱਲ ਕਰ ਰਹੇ ਸੀ ਅਤੇ ਉਹਨਾਂ ਨੇ ਨਾ ਹਰ ਤਰ੍ਹਾਂ ਦੀਆਂ ਮੇਰੇ ਲਈ ਦੁਆਵਾਂ ਕੀਤੀਆਂ ਅਤੇ ਮੈਨੂੰ ਹਰ ਤਰ੍ਹਾਂ ਦੀ ਜਿਹੜੀ ਉਹ ਨੁਸਖੇ, ਰੈਮਡੀਜ਼ ਜਿਹਨੂੰ ਕਹਿੰਦੇ ਆ, ਉਹ ਲਿਖ ਕੇ ਭੇਜਦੇ ਕਿ ਤੂੰ ਐਂ ਕਰਿਆ ਕਰ, ਕਸਰਤਾਂ ਬਾਰੇ ਦੱਸਦੇ ਅਤੇ ਫੋਨ ਕਰਦੇ, ਮੈਸੇਜ ਭੇਜਦੇ, ਅਤੇ ਮੇਰਾ ਉਹਨਾਂ ਨੇ ਹੌਸਲਾ ਬਣਾਈ ਰੱਖਿਆ, ਹੌਸਲਾ ਮੇਰਾ ਡਿੱਗਣ ਨਹੀਂ ਦਿੱਤਾ। ਹੁਣ ਜਦੋਂ ਮੈਂ ਮੁੜ ਕੇ ਕੰਮ 'ਤੇ ਗਿਆ ਤਾਂ ਸਾਰੇ ਜਾਣੀ ਇੰਨੇ ਪਿਆਰ ਨਾਲ ਮਿਲਦੇ ਸੀ। ਬਹੁਤ ਸਾਰੇ ਲੋਕ ਮੈਨੂੰ ਘਰੇ ਵੀ ਮਿਲਣ ਆਏ, ਬਹੁਤ ਸਾਰੇ ਲੋਕ ਮੈਨੂੰ ਅਕਸਰ ਫੋਨ ਕਰਕੇ ਪੁੱਛਦੇ ਰਹਿੰਦੇ ਸੀ ਕਿ ਵੀ ਤੂੰ ਹੁਣ ਕਿਵੇਂ ਹੈ, ਹੁਣ ਕਿਵੇਂ ਹੈ, ਕਦੋਂ ਕੰਮ 'ਤੇ ਵਾਪਸ ਆਵੇਂਗਾ। ਉਹਦੇ ਵਿੱਚ ਸਾਡੇ ਮੈਨੇਜਰ, ਸਾਡੇ ਯੂਨੀਅਨ, ਮੇਰੇ ਕੁਲੀਗ ਜਿੰਨੇ ਮੇਰੇ ਨਾਲ ਕੰਮ ਕਰਦੇ ਨੇ, ਮੇਰੇ ਆਪਦੀ ਟੀਮ ਹੈ ਜਿਹੜੀ ਉਹਦੇ ਸਾਰੇ ਮੈਂਬਰ, ਸੋ ਸਾਰੇ ਮੈਨੂੰ ਜਿਹੜੇ ਸੀਗੇ ਉਹ ਪੁੱਛਦੇ ਰਹਿੰਦੇ, ਫੋਨ ਕਰਦੇ ਰਹਿੰਦੇ। ਸੋ ਇਸ ਤਰ੍ਹਾਂ ਦਾ ਜਿਹੜਾ ਹੌਸਲਾ ਦੇਣਾ ਨਾ, ਕਿਸੇ ਡਿੱਗੇ ਪਏ ਬੰਦੇ ਨੂੰ ਉੱਠ ਕੇ ਖੜ੍ਹਾ ਕਰ ਲੈਣਾ, ਤਾਂ ਜ਼ਿੰਦਗੀ ਜਿਊਣ ਦੀ ਚਾਹਤ ਉਹਦੇ ਵਿੱਚ ਭਰ ਦੇਣੀ, ਅਤੇ ਇਹ ਤੁਹਾਨੂੰ ਕਿਸੇ ਬਿਮਾਰੀ ਨਾਲ ਜਾਂ ਔਖੇ ਟਾਈਮ ਨਾਲ ਜਿਹੜਾ ਲੜਨ ਨਾਲ ਲੜਨਾ ਸਿਖਾਉਂਦੀ ਹੈ, ਤੁਹਾਨੂੰ ਮਜ਼ਬੂਤ ਕਰਦੀ ਹੈ। ਸੋ ਪ੍ਰੋਗਰਾਮ ਤਾਂ ਇਹ ਤਕਰੀਬਨ 5-6 ਘੰਟੇ ਚੱਲਿਆ। ਸੋ ਅਸੀਂ 6 ਵਜੇ ਸ਼ਾਮ ਨੂੰ ਉੱਥੇ ਚਲੇ ਗਏ ਸੀ ਅਤੇ ਰਾਤ ਨੂੰ 1 ਵਜੇ ਉੱਥੋਂ ਵਾਪਸ ਆਏ ਹਾਂ। ਮੈਂ ਹੁਣ ਸਾਰਾ ਤਾਂ ਨਹੀਂ ਕਵਰ ਕਰ ਸਕਦਾ, ਲੇਕਿਨ ਜਿੰਨਾ ਕੁ ਮੈਂ ਤੁਹਾਨੂੰ ਉਹਦੀਆਂ ਝਲਕੀਆਂ ਨੇ ਉਹ ਦਿਖਾਈਆਂ ਨੇ ਅਤੇ ਫੋਟੋਜ਼ ਵੀ ਤੁਹਾਨੂੰ ਦਿਖਾਈਆਂ ਸੀਗੀਆਂ। ਸੋ ਮੈਂ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੇ ਔਖੇ ਸਮੇਂ, ਮੇਰੇ ਮੁਸ਼ਕਿਲ ਦਿਨਾਂ ਦੇ ਵਿੱਚ ਮੈਨੂੰ ਦੁਆਵਾਂ ਦਿੱਤੀਆਂ ਅਤੇ ਮੈਨੂੰ ਹਰ ਟਾਈਮ ਸੁਨੇਹੇ ਕਰਦੇ ਰਹੇ, ਅਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਅਤੇ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਬੁਲਾਇਆ ਅਤੇ ਮੇਰਾ ਲੈਕਚਰ ਕਰਾਇਆ ਅਤੇ ਮੇਰੇ ਬਾਰੇ ਜਾਣਿਆ, ਤਾਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਤਾਂ ਉਹਨਾਂ ਦਾ ਵੀ ਧੰਨਵਾਦ ਕਰਦਾ ਆਪਣੇ ਦੋਸਤਾਂ ਦਾ, ਅਤੇ ਜਿਨ੍ਹਾਂ ਨੇ ਸਾਰੀ ਪਾਰਟੀ ਦੇ ਵਿੱਚ ਮੇਰਾ ਧਿਆਨ ਰੱਖਿਆ, ਖਿਆਲ ਰੱਖਿਆ ਅਤੇ ਮੇਰੇ ਨਾਲ ਨਾਲ ਰਹੇ ਅਤੇ ਮੈਨੂੰ ਗਾਈਡ ਕਰਦੇ ਰਹੇ ਕਿ ਤੂੰ ਆਹ ਖਾਣਾ, ਆਹ ਨਹੀਂ ਖਾਣਾ, ਕੀ ਕਰਨਾ, ਕੀ ਨਹੀਂ ਕਰਨਾ, ਖਾਸ ਤੌਰ 'ਤੇ ਜਿਹੜੀ ਮੇਰੀ ਟੀਮ ਹੈ। ਚੰਗਾ ਵੀ ਦੋਸਤੋ, ਇੱਥੇ ਹੀ ਕਰਦੇ ਹਾਂ ਸਮਾਪਤੀ।
ਉਮੀਦ ਕਰਦਾ ਹਾਂ ਕਿ ਤੁਹਾਨੂੰ ਸਾਡੀ Air Canada ਦੀ ਪਾਰਟੀ ਚੰਗੀ ਲੱਗੀ ਹੋਵੇਗੀ ਤੇ ਜੇ ਤੁਹਾਨੂੰ ਚੰਗੀ ਲੱਗੀ ਤੇ ਤੁਸੀਂ ਸੋਚਦੇ ਹੋ ਕਿ ਇਸ ਤਰ੍ਹਾਂ ਦੀਆਂ ਪਾਰਟੀਆਂ ਹੋਣੀਆਂ ਚਾਹੀਦੀਆਂ ਨੇ ਤਾਂ ਤੁਸੀਂ ਜ਼ਰੂਰ ਸੁਨੇਹਾ ਕਰਨਾ ਔਰ ਇਹ ਵੀ ਦੱਸਣਾ ਕਿ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਜਾਂ ਤੁਹਾਡੇ ਕੰਮਾਂ ਤੋਂ ਕੀ ਤੁਸੀਂ ਵੀ ਇਸ ਤਰ੍ਹਾਂ ਦੀਆਂ ਪਾਰਟੀਆਂ ਕਰਦੇ ਹੋ, ਤੇ ਜੇ ਕਰਦੇ ਹੋ ਤਾਂ ਉੱਥੇ ਜਿੱਦਾਂ ਤਿਆਰ ਹੋ ਕੇ ਜਾਣਾ ਤੇ ਇੱਕ ਵੱਖਰੇ ਰੂਪ ਦੇ ਵਿੱਚ ਆਪਣੇ ਕੁਲੀਗਸ ਨੂੰ ਦੇਖਣਾ ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ, ਕੀ ਤੁਸੀਂ ਇਹਨਾਂ ਯਾਦਾਂ ਨੂੰ ਸੰਭਾਲਦੇ ਹੋ? ਤੋ ਇਹ ਸਾਰੀ ਗੱਲ ਆ ਜਿਹੜੀ ਉਹ ਮੈਨੂੰ ਤੁਸੀਂ ਲਿਖ ਕੇ ਭੇਜਣੀ। ਤੋ ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਇਸ ਵੀਡੀਓ ਨੂੰ ਦੇਖਣ ਲਈ ਧੰਨਵਾਦ। ਸੋ Major Mangat ਨੂੰ ਦਿਓ ਫਿਰ ਆਗਿਆ। ਅਗਲੇ ਸਾਲ ਤੁਹਾਨੂੰ ਫਿਰ ਦਿਖਾਵਾਂਗੇ ਪਾਰਟੀ, ਜੇ ਸਿਹਤ ਠੀਕ ਰਹੀ, ਜੇ ਕਾਇਮ ਰਹੇ। ਤੇ ਇੱਥੇ ਹੀ ਕਰਦੇ ਹਾਂ ਸਮਾਪਤੀ। ਸੋ ਸਾਰਿਆਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ।